ਸਤਿ ਸ਼੍ਰੀ ਅਕਾਲ ਬੁਲਾਈ ਥੋੜੀ ਤਾਂ ਉਹ ਤਾਂ ਭਗਾ ਕੇ ਮਾਰੀ ਐ।
ਫੁਕਰੀਆਂ ਮਾਰੀ ਜਾਂਦਾ, ਗੱਪ ਛੱਡੀ ਜਾਂਦਾ ਬੈਠਾ।
ਮੈਂ ਆਖਿਆ ਸੀ ਵੀ ਐਡੇ ਐਡੇ ਗੱਪ ਨਾ ਮਾਰਿਓ।
ਵੀਰਪਾਲ, ਕੀ ਕਰਦੀ ਐ ਤੂੰ? ਉਰੇ ਆ ਮੇਰੇ ਕੋਲੇ।
ਕੀ ਹੈ ਬੇਬੇ?
ਕੀ ਕਰਦੀ ਸੀ?
ਕੁਛ ਨਹੀਂ ਕਰਦੀ ਸੀਗੀ, ਬੜਾ ਸਾਫ ਸਫਾਈ ਜਿਹੀ ਕਰੀ ਜਾਂਦੀ ਸੀਗੀ।
ਅੱਛਾ, ਅਵਤਾਰ ਕਦੋਂ ਆਊਗਾ?
ਹਾਂ, ਉਹਨਾਂ ਦਾ ਅੱਜ ਫੋਨ ਆਇਆ ਸੀ, ਅੱਜ ਆਉਣਗੇ ਉਹ।
ਅੱਛਾ, ਫਿਰ ਤੂੰ ਦੱਸਿਆ ਨਹੀਂ ਹੈਗਾ ਮੈਨੂੰ।
ਹਾਂ, ਮੈਨੂੰ ਐ ਸੀ ਮੈਂ ਕਿਹਾ ਪਹਿਲਾਂ ਸਾਫ ਸਫਾਈ ਜੀ ਕਰਦੇ, ਚੱਲ ਫਿਰ ਦੱਸ ਦੂੰਗੀ।
ਸਬਜ਼ੀਆਂ ਸੁਬਜ਼ੀਆਂ ਮੰਗਾ ਲੈ, ਫਿਰ ਠੰਡਾ ਮੰਗਾ ਲੈ ਇੱਕ।
ਹੋਰ ਸਬਜ਼ੀ ਵੀ ਮੰਗਾਉਣੀ ਪਊ, ਠੰਡਾ ਹੀ ਮੰਗਾਉਣਾ ਪਊਗਾ।
ਹਾਂ, ਦੂਜਾ ਮੰਗਾਈ, ਜੂਸ ਮੰਗਾਈ ਚੰਗਾ।
ਚੱਲ ਠੀਕ ਹੈ, ਜੂਸ ਮੰਗਾ ਲਾਂਗੇ।
ਆਹੋ, ਉਹ ਨਾ ਮੰਗਾਈ ਦੂਜਾ ਤਾਂ।
ਹਾਂ ਨਾ, ਫਿਰ ਉਹ ਮੰਗਾ ਲਾਂਗੇ।
ਆਹੋ, ਜੂਸ ਮੰਗਾਈ।
ਹਾਂ, ਆਉਣ ਵਾਲੀ ਹੋਣੇ ਮੈਨੂੰ ਲੱਗਦਾ।
ਅੱਛਾ, ਫਿਰ ਫਿਰ ਤਾਂ ਮੰਗਾ ਸਬਜ਼ੀਆਂ ਹੁਣੀ ਧਰ ਲੈ।
ਹਾਂ, ਹੋਰ ਸਵੇਰੇ ਸੁਨੇਹਾ ਦਾ ਫੋਨ ਆਇਆ ਹੋਇਆਗਾ ਉਹਨਾਂ ਦਾ।
ਹਾਂ, ਦਹੀਂ ਰੱਖੀ ਐ?
ਹਾਂ, ਦਹੀਂ ਤਾਂ ਪਈ ਹੈਗੀ।
ਚੰਗਾ,
ਹਾਂ, ਦਹੀਂ ਤਾਂ ਮੈਂ ਸਵੇਰੇ ਰੱਖ ਲਈ ਸੀਗੀ ਫਿਰ।
ਠੀਕ ਹੈ, ਠੀਕ ਹੈ।
ਹਾਂ, ਅਮਰ ਤਾਂ ਕੀ ਕਰੀ ਜਾਂਦਾ?
ਹਾਂ ਬੂਆ, ਬੈਠਾ ਸੀਗਾ ਮੈਂ ਤਾਂ ਬੂਆ ਜੀ ਦੇਖਿਆ ਸੀ।
ਕੀ ਕਰਦਾ? ਤੇ ਮੈਂ ਤਾਂ ਤੈਨੂੰ ਇਹ ਕਹਿੰਦੀ ਸੀ, ਅੱਜ ਤੇਰੇ ਫੁੱਫੜ ਜੀ ਆਉਣਗੇ।
ਹਾਂ, ਫੁੱਫੜਾ ਆਊ ਅੱਜ?
ਹਾਂ, ਤੇ ਨਾਲੇ ਤੈਂ ਕਰ ਤੂੰ ਠੰਡਾ ਠੰਡਾ ਲਿਆ, ਤੇ ਨਾਲੇ ਸਬਜ਼ੀਆਂ ਸੁਬਜ਼ੀਆਂ ਲਿਆਈ, ਵਧੀਆ ਲਿਆਈ ਸਬਜ਼ੀ ਚੰਗਾ, ਪਨੀਰ ਪਨੂਰ ਲਿਆਈ।
ਅੱਛਾ, ਠੀਕ ਆ, ਠੀਕ ਆ, ਠੀਕ। ਕਦੋਂ ਆਊ ਫੁੱਫੜਾ?
ਉਹਨਾਂ ਦਾ ਸਵੇਰੇ ਸੁਨੇਹੀ ਫੋਨ ਆਇਆ ਸੀਗਾ।
ਅੱਛਾ,
ਹਾਂ, ਉਹ ਤਾਂ ਆਉਣ ਵਾਲੇ ਹੋਣੇ। ਮੈਂ ਆਪਦੇ ਕੰਮਾਂ ਧੰਦਿਆਂ 'ਚ ਭੁੱਲ ਗਈ, ਮੈਂ ਸਾਫ ਸਫਾਈ ਜੀ ਕਰਨ ਲੱਗ ਗਈ।
ਲੈ ਫਿਰ ਮੈਂ ਭੱਜ ਕੇ ਜਾਈ ਆਉਣਾ ਹਨਾ।
ਹਾਂ, ਤੂੰ ਛੇਤੀ ਜਾ ਤੇ ਛੇਤੀ ਆਈ ਚੰਗਾ।
ਚਲ ਠੀਕ ਆ।
ਹਾਂ, ਲੈ ਆ ਗਏ, ਆ ਗਏ ਜੀ।
ਹਾਂ, ਆ ਗਏ। ਤੂੰ ਇੱਥੇ ਕਿਉਂ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਕਿਉਂ ਮਿੱਟੀ 'ਚ ਮੱਥਾ ਮਾਰੀ ਨਹੀਂ? ਆਪਣੇ ਉੱਥੇ ਪੱਥਰ ਲੱਗਿਆ, ਐਡਾ ਵੱਡਾ ਮਹਿਲ ਪਾਇਆ ਹੋਇਆ ਹੈਗਾ, ਇੱਥੇ ਫਿਰਦੀ ਆ ਮੱਥਾ।
ਚਲ ਕੋਈ ਨਾ, ਜੇ ਮਿੱਟੀ ਚੜ ਮੇਰੇ ਮੇਰੀ ਗੱਲ ਸੁਣ ਲਓ।
ਹੂੰ
ਬੇਬੇ ਹੋਰਾਂ ਨੂੰ ਨਾ ਇੰਨਾ ਪਤਾ ਨਹੀਂਗਾ ਵੀ ਐਡੇ ਐਡੇ ਗੱਪ ਮਾਰਦਾ ਹੈਗਾ, ਤੇ ਮਾੜਾ ਜਿਹਾ ਦੇਖ ਕੇ ਗੱਪ ਮਾਰਿਓ।
ਉਹ ਤੈਨੂੰ ਕੀ ਪਤਾ ਹੈ, ਲੀਡਰ ਬੰਦੇ ਆ। ਉਹ ਬਸ ਬਸ, ਤੈਨੂੰ ਪਤਾ ਹੈਗਾ, ਆ ਜਾ।
ਆਹੋ, ਹੂੰ, ਅਸੀਂ ਤੇ ਮੇਰੀ ਗ- ਮੇਰੀ ਗੱਲ ਦਾ ਧਿਆਨ ਕਰ ਲਓ ਬਸ, ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਹੈਗੀ।
ਤੂੰ ਤੂੰ ਸਪੋਰਟ ਰੱਖੀ, ਸਾਰਾ ਕੁਝ ਜਾਣਦਾ ਮੈਂ। ਕੋਈ ਨਹੀਂ, ਕਰ ਲਿਆ ਕਰ ਲਿਆ।
ਗੱਪ ਮਾੜਾ ਜਿਹਾ ਦੇਖ ਕੇ ਮਾਰ ਲਿਓ, ਕਿਤੇ ਉਹੀ ਅਸਮਾਨੀ ਚੜਾ ਦਿਓ।
ਕੋਈ ਨਹੀਂ, ਕੋਈ ਨਹੀਂ, ਨਹੀਂ ਤੈਨੂੰ ਪਤਾ ਹੀ ਨਹੀਂ ਹੈਗਾ ਇਹ ਗੱਲਾਂ ਦਾ।
ਆਹੋ,
ਮੇਰਾ ਜਮਾਈ ਆਉਂਦਾ ਤੁਰਿਆ ਹੈ, ਆ ਗਿਆ।
ਬੇਬੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਬਹਿ ਜਾ ਇੱਧਰ ਆ ਕੇ।
ਅਸੀਂ ਆ ਫੁੱਫੜਾ।
ਬੇਬੇ, ਅਸੀਂ ਮੰਜਿਆਂ ਤੇ ਬੈਠਣ ਵਾਲੇ ਆ, ਕੁਰਸੀਆਂ ਤੇ ਬਹਿਨੇ ਆ ਅਸੀਂ।
ਕੋਈ ਨੀ, ਕੁਰਸੀ ਮੰਗਾ ਦੇ, ਲਿਆ ਭਾਈ
ਉਹ ਲੈ ਲੈ ਫੁੱਫੜਾ।
ਲਿਆ ਓਏ, ਤੈਨੂੰ ਪਤਾ ਨਹੀਂ ਹੈਗਾ।
ਅੰਮ੍ਰਿਤਪਾਲ, ਕੁਰਸੀ ਲਿਆ ਦੇ,
ਉਹ ਫੁੱਫੜਾ ਭੁੱਲ ਗਿਆ ਯਾਰ ਮੈਂ। ਬਹਿ ਬਹਿ।
ਚੱਲ ਮੈਂ ਪਾਣੀ ਦੇਉਣੀ ਆ।
ਉਹ ਪਾਣੀ ਪੂਣੀ ਨਹੀਂ ਪੀਂਦੇ ਹੈਗੇ ਅਸੀਂ, ਆ ਠੰਡਾ ਠੰਡਾ ਪੀਂਦੇ ਹੈਗੇ।
ਜੂਸ ਲਿਆ ਕੇ ਦੇ ਵੀਰਾ।
ਫੁੱਫੜਾ ਕਾਹਤੇ ਆਏਗਾ?
ਓਏ ਆਇਆ ਤਾਂ ਜੇ ਤੇ ਮਰਜ਼ੀ ਆ, ਮੈਂ ਤੁਹਾਡੇ ਪਿੰਡ ਸਤਿ ਸ਼੍ਰੀ ਅਕਾਲ ਨਹੀਂ ਬੁਲਾਉਂਦੇ ਓਏ।
ਫੁੱਫੜਾ ਬੁਲਾਈ ਤਾਂ ਹੈਗੀ ਆ ਯਾਰ।
ਸਤਿ ਸ਼੍ਰੀ ਅਕਾਲ ਬੁਲਾਈ ਥੋੜੀ ਤਾਂ ਉਹ ਤਾਂ ਭਗਾ ਕੇ ਮਾਰੀ ਐ। ਸਤਿ ਸ਼੍ਰੀ ਅਕਾਲ ਦੇ ਮਗਰ ਜੀ ਕੌਣ ਲਾਊ ਓਏ?
ਤੂੰ ਤਾਂ ਵਾ- ਫੁੱਫੜਾ ਭੁੱਖਾ ਯਾਰ। ਸਤਿ ਸ੍ਰੀ ਅਕਾਲ ਦਾ ਦੁਬਾਰਾ ਬੁਲਾ। ਸਤਿ ਸ੍ਰੀ ਅਕਾਲ ਫੁੱਫੜਾ।
ਇਹ ਕੋਈ ਸਤਿ ਸ਼੍ਰੀ ਅਕਾਲ ਆ ਓਏ?
ਹੋਰ ਕਿਵੇਂ ਬੁਲਾਵਾਂ ਹੁਣ?
ਇਹਨੂੰ ਮਾਤਾ ਸਿਖਾਇਆ ਨਹੀਂ ਤੈਂ ਕੁਛ?
ਲੀਡਰ ਬੰਦੇ ਆ। ਆਹ ਹੁਣ ਆਇਆ ਰਾਜੇ ਵੜਿੰਗ ਨਾਲ ਵੋਟਾਂ 'ਚ।
ਪਟੀਨੇ ਤੇ ਆਇਆ ਤੂੰ?
ਰਾਜੇ ਵੜਿੰਗ ਕੋਲ ਆ ਕਾਰ ਮੇਰੀ ਨੋਵਾ, ਆਇਆ ਪਲਟੀਨੇ ਤੇ। ਲਿਹਾਜ਼ਾਂ ਪਤਾ ਕਿੱਡੀਆਂ ਕਿੱਡੀਆਂ ਨੇ, ਧੱਕੇ ਨਾਲ ਫੜਾਤਾ ਕਿਸੇ ਨੇ।
ਉਹ ਚਾ ਉਹ ਚੱਲ ਪੰਟੀਨੇ ਤੇ ਆ ਕੇ ਕਾਸੇ ਤੇ ਆ ਗਿਆ, ਆ ਤਾਂ ਗਿਆ ਨਾ।
ਚਲੋ ਪਾਣੀ ਪੂਣੀ ਮੰਗਾਵਾਂ ਫਿਰ?
ਉਹ ਮਾਤਾ, ਇਹਨਾਂ ਨੂੰ ਕੀ ਪਤਾ ਹੈ, ਐਡੇ ਐਡੇ ਲੀਡਰਾਂ ਨਾਲ ਰਹਿਣਾ ਹੈ।
ਉਹ ਉਹ ਲਿਆਈ ਜੂਸ, ਲਿਆਈ ਜੂਸ।
ਜੂਸ।
ਗੱਲ ਸੁਣਨਾ ਨਾਲੇ, ਐਤਕੀ ਬਠਿੰਡੇ ਤੋਂ ਅਕਾਲੀ ਦਲ ਵਾਲੇ ਮੈਨੂੰ ਟਿਕਟ ਦਿੰਦੇ ਸੀ ਤਾਂ ਮੈਂ ਹੀ ਜਵਾਬ ਦੇ ਗਿਆ।
ਹਾਂ, ਉਹ ਪਾਣੀ ਪੂਣੀ ਨਾ ਪੀ।
ਸਹੀ ਗੱਲ ਆ, ਉਹ ਤਾਂ ਸਹੀ ਕਹਿੰਦਾ ਫੁੱਫੜ ਹਨਾ।
ਹੋਰ ਹੋਰ ਸਹੀ ਕਹਿੰਦਾ।
ਚਲ ਕੋਈ ਗੱਲ ਨਹੀਂ।
ਲਵਾ ਦਾਂਗੇ ਤੈਨੂੰ ਵੀ ਕਿਤੇ।
ਉਹ ਤਾਂ ਚੱਲ ਛੱਡ ਪਰਾਂ, ਹੋਰ ਸ- ਘਰੇ ਸਾਰਾ ਪਰਿਵਾਰ ਠੀਕ ਤੇ ਤੇਰੀ ਮੰਮੀ ਹੋਰ?
ਉਹ ਤਾਂ ਮਾਤਾ ਸਾਰੇ ਠੀਕ ਨੇ, ਮੇਰੇ ਕੋਲ ਟਾਈਮ ਕਿੱਥੇ ਆ?
ਹੂੰ। ਅੱਛਾ।
ਅਕਾਲੀ ਦਲ ਵਾਲੇ ਟਿਕਟ ਦਿੰਦੇ ਸੀ, ਖੁੱਡੀਆਂ ਕਹਿੰਦਾ ਇੱਧਰ ਆ ਮੇਰੀ ਮਦਦ ਕਰ, ਵੋਟ ਹੀ ਸਾਰੀ ਬਠਿੰਡੇ ਦੀ ਮੇਰੇ ਕੋਲੇ ਆ।
ਅੱਛਾ,
ਮੈਂ ਹੀ ਜਿੱਤੇ ਆਊਂ ਜਿਹਨੂੰ ਜਿੱਤੇ ਆਊਂਗਾ, ਇੱਕ ਮਿੰਟ ਦਾ ਟਾਈਮ ਨਹੀਂ ਮੇਰੇ ਕੋਲੇ।
ਚੱਲ ਚੰਗਾ। ਅੱਛਾ, ਫਿਰ ਕੱਲ ਹੀ ਦਲ ਨੂੰ ਜਿੱਤਿਆ ਦੀ ਤੂੰ ਤਾਂ।
ਉਹ ਦੇਖਾਂਗੇ ਹਲੇ, ਉੱਥੇ ਰਾਜੇ ਵੜਿੰਗ ਨਾਲ ਫਿਰਦਾ ਮੈਂ।
ਉੱਥੇ ਖੁੜੀਏ ਖੜੀਏ ਕਿ ਨਹੀਂ ਨਾ ਵਗ ਜੀ ਕਿਤੇ।
ਦੇਖਾਂਗੇ ਬੇਬੇ ਹਲੇ, ਸੋ ਨਿੱਕੀਆਂ ਗੱਲਾਂ ਤੁਹਾਨੂੰ ਪਤਾ ਨਹੀਂ ਲੱਗਦਾ ਹੈਗਾ ਇਹ, ਠੀਕ ਹੈ?
ਆਹੋ, ਐਤਕੀ ਤਾਂ ਸਾਰੇ ਮਾਹੌਲ ਹੀ ਇੱਧਰ ਬਦਲਿਆ ਪਿਆ ਕਹਿੰਦੇ।
ਅਸੀਂ ਥੋੜ੍ਹਾ ਉਹ ਦੇਖਾਂਗੇ ਬੇਬੇ, ਇਹ ਤਾਂ ਹਲੇ ਜਦੋਂ ਕੋਈ ਮ- ਚਾਰ ਬੰਦੇ ਹੋਰ ਜੁੜਨਗੇ ਮੇਰੇ ਨਾਲ ਉਦੋਂ ਦੱਸੂਗਾ। ਤੁਹਾਨੂੰ ਪਤਾ ਹੀ ਨਹੀਂ ਇਹ ਗੱਲਾਂ ਦਾ। ਲੱਗਦਾ ਵੀ ਐਤਕੀ ਜਿੱਤੂ ਤਾਂ ਜੀਤ ਮਹਿੰਦਰੀ।
ਵੋਟਾਂ ਦਾ ਤਾਂ ਤੂੰ ਛੱਡ ਖਹਿੜਾ, ਤੂੰ ਵੀਰਪਾਲ ਹੁੰਦੀ ਜੂਸ ਲੈ ਕੇ, ਤੂੰ ਜੂਸ ਪੀ ਲੈ, ਠੰਡਾ ਦਿਮਾਗ ਕਰ ਲੈ।
ਆ ਲੈ।
ਸਤਿ ਸ੍ਰੀ ਅਕਾਲ ਬਾਈ।
ਅਸੀਂ ਗੱਲ ਦਾ ਠੀਕ, ਇਹੋ ਜਿਹਾ ਜੂਸ ਪੀਊਂਗਾ ਮੈਂ? ਵੱਡੇ ਵੱਡੇ ਮੰਤਰੀਆਂ ਹੈ ਜਾ ਲੈ ਜਾ, ਉਹ ਵਧੀਆ ਲੈ ਕੇ ਆਇਆ ਕਰੋ।
ਫਿਰ ਕੀ ਹੋਇਆ ਇਹਨੂੰ?
ਕੌਣ ਲਿਆਇਆ ਇਹਨੂੰ? ਉਹ ਜਵਾਕ ਜੀ ਨੂੰ ਭੋਰਾ ਸੂਣੀ ਆ ਕੇ ਬਹਿ ਗਿਆ ਨਾ।
ਚੱਜ ਦਾ ਲਿਆਉਣ ਤੇ ਮੈਂ ਤਾਂ ਕਿਹਾ ਤੀ ਮਹਾਂ ਲੀਚੀ ਲੂਚੀ ਦਾ ਲਿਆ ਦਿਓ।
ਇਹ ਲਿਆਉਣਗੇ ਲੀਚੀ ਦਾ, ਇਹਨਾਂ ਨੂੰ ਕੀ ਪਤਾ ਹੈ ਮਾਤਾ।
ਹੈਂ, ਮੈਥੋਂ ਤੁਰਿਆ ਨਹੀਂ ਜਾਂਦਾ, ਨਹੀਂ ਮੈਂ ਲਿਆਂਦੀ।
ਹੋਰ ਠੀਕ ਆ ਬਾਈ?
ਠੀਕ ਹੈ ਭਾਈ, ਵਧੀਆ।
ਵਧੀਆ, ਠੀਕ ਠਾਕ ਆਏ।
ਉਹ ਅਸੀਂ ਤਾਂ ਸਾਰਾ ਦਿਨ ਸੜਕਾਂ ਤੇ ਰਹਿੰਦੇ ਹਾਂ, ਠੀਕ ਹੀ ਹੁੰਨੇ ਆ।
ਲੈ ਊਈਂ ਫੁਕਰੀਆਂ ਮਾਰੀ ਜਾਂਦਾ, ਗੱਪ ਛੱਡੀ ਜਾਂਦਾ ਬੈਠਾ।
ਅੱਜ ਤਾਂ ਬਾਈ ਰਹੇਗਾ ਫਿਰ?
ਦੇਖਦੇ ਆ ਭਾਈ ਕੀ ਬਣਦਾ ਹੈਗਾ।
ਅੱਛਾ।
ਸਬਜ਼ੀ ਤਾਂ ਮੈਂ ਬਣਾਈ ਬੇਬੇ, ਮਟਰਾਂ ਦੀ ਤੇ ਪਨੀਰ ਦੀ ਬਣਾਈ ਤੇ ਕੱਦੂ ਦੀ ਧਰੇ।
ਹੈਂ,
ਇੱਕ ਮਿੰਟ ਚੁੱਪ ਕਰੋ, ਆ ਕਿਸੇ ਲੀਡਰ ਦਾ ਫੋਨ ਆ ਰਿਹਾ। ਹੈਲੋ, ਹਾਂਜੀ ਹਾਂਜੀ, ਉਹ ਗਿਆ ਹੋਇਆਗਾ ਮੈਂ, ਵੋਟਾਂ ਵਾਸਤੇ ਹੀ ਗਿਆ ਹੋਇਆਗਾ। ਹਾਂ ਹਾਂ ਹਾਂ, ਕਰਾ ਦਿਆਂ ਕੰਮ, ਕਿੱਡੀ ਗੱਲ ਹੈ। ਨੌਕਰੀ ਆਹ ਸਾਰਾ ਨਿੱਕੇ ਮੋਟੇ ਕੰਮ ਲੱਗਦੇ ਸਾਨੂੰ, ਦਵਾ ਦਿੰਦੇ ਆ। ਹੁਣ ਇਹਦਾ ਗੱਲ ਹੀ ਕੋਈ ਨਹੀਂ, ਕੱਲ੍ਹ ਨੂੰ ਡਿਊਟੀ ਤੇ ਭੇਜ ਦਿਆਂਗੇ। ਠੀਕ ਹੈ ਜੀ।
ਉਹੀ ਬਾਈ, ਤੂੰ ਤਾਂ ਗੱਪ ਮਾਰੀ ਜਾਂਦਾ ਗਾ।
ਜੇ ਗੱਪ ਲੱਗਦੇ ਫਿਰ ਮੈਂ ਵਗ ਜਾਂਦਾ ਭਾਈ।
ਉਹ ਬਹਿ ਜਾ ਬਹਿ ਜਾ ਉੱਤ ਬਹਿ ਜਾ ਹੁਣ, ਬਸ ਉਹੀ ਬੋਲੀ ਜਾਂਦੀ ਹੈਗੀ।
ਉਹ ਬਹਿ ਜਾ ਫੁੱਫੜਾ, ਕੀ ਹੋ ਗਿਆ?
ਸਾਡੀਆਂ ਲੀਡਰਾਂ ਦੀਆਂ ਗੱਲਾਂ ਤੁਹਾਡੇ ਹਾਜ਼ਮ ਹੀ ਨਹੀਂ ਆਉਂਦੀਆਂ।
ਹਾਂ, ਚੱਜ ਦੀ ਗੱਲ ਵੀ ਕਰ ਲਿਆ ਕਰੋ।
ਉਹ ਕੋਈ ਨਹੀਂ ਫੁੱਫੜਾ ਯਾਰ, ਮੈਨੂੰ ਇਹਨੂੰ ਪਤਾ ਨਹੀਂ ਨਾ ਯਾਰ।
ਐਂ ਕਰੋ, ਫੁੱਫੜ ਫੁੱਫੜ ਦਾ ਲਾਈ ਐ, ਮੈਂ ਪਨੀਰ ਪਨੂਰ ਮੈਂ ਨਹੀਂ ਖਾਂਦਾ,
ਵੋਟਾਂ 'ਚ ਤਾਂ ਹੀ ਹੁੰਦਾ ਹੁੰਦਾ ਹੈ।
ਉਹ ਕੋਈ ਨਾ, ਆਪਾਂ ਖੇਤ ਚੱਲਦੇ ਆ, ਤੂੰ ਤੂੰ ਤੂੰ
ਬੱਕਰਾ ਬੱਕਰਾ ਬਣਾਓ।
ਫਿਰ ਤੁਸੀਂ ਮੁਰਗਾ ਲਿਆਂਦੇ।
ਮਾਰਦੇ ਕੋਈ ਨਹੀਂ।
ਅੰਬਰਤ ਨੂੰ ਆਖਿਆ ਸੀਗਾ ਮੈਂ ਤਾਂ, ਇਹ ਕਹਿੰਦਾ ਚੱਲ ਮੈਂ ਸਬਜ਼ੀ ਲੈ ਆਉਣਾਗਾ ਪਨੀਰ ਦੀ।
ਭਲਾ ਐ ਦੇਖਿਆ ਕਰ ਤੂੰ, ਤੈਨੂੰ ਪਤਾ ਨਹੀਂ ਹੈਗਾ ਘਰੇ ਰੋਜ਼ ਮੀਟ ਨਾਲ ਤਾਂ ਰੋਟੀ ਖਾਣਾ ਮੈਂ।
ਘਰੇ ਤਾਂ ਅੰਬ ਦੇ ਚਾਰ ਨਾਲ ਖਾਂਦੇ, ਕਿਉਂ ਗੱਪ ਮਾਰੀ ਜਾਂਦੇ ਹੋ?
ਤੈਨੂੰ ਪਤਾ ਹੀ ਹੈ ਫਿਰ ਬੱਕਰੀ ਚੱਲਦੇ ਨੇ।
ਇੱਥੇ ਤਾਂ ਬਾਈ ਪਨੀਰ ਵੀ ਬਣ ਗਿਆ। ਮੈਨੂੰ ਪਤੀ ਹੈ ਵੀ ਕਿਹੜੀਆਂ ਤੂੰ ਉੱਥੇ ਮੀਟਾਂ ਨਾਲ ਖਾਨਾਗਾ ਰੋਟੀਆਂ, ਬੱਕਰੇ ਵੜਦਾਗਾ ਰੋਜ਼ ਹੀ।
ਚੱਲ ਬੇਬੇ ਫਿਰ ਇੰਨੀ ਬੇਇੱਜ਼ਤੀ ਤਾਂ ਨਹੀਂ ਚੱਲੀ ਜਾਂਦੀ, ਵਗ ਜਾਣਾ ਫਿਰ ਮੈਂ।
ਉਹ ਨਹੀਂ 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 ਜਾਣਾ, ਨਹੀਂ
ਹਾਂ,
ਨਹੀਂ ਵਗ ਜਾਣਾ ਬੇਬੇ, ਬਾਲੀ ਅਣਖਾ ਵਗ ਜਾਣਾ ਮੈਂ, ਇੰਨੀ ਬੇਇੱਜ਼ਤੀ ਨਹੀਂ ਬੇਬੇ।
ਜਾਣਾ, ਮਹਾ ਨਹੀਂ ਜਾਣਾ, ਬਹਿ ਜਾ। ਮਹਾ ਨਹੀਂ, ਬਹਿ ਜਾ, ਬਹਿ ਜਾ। ਉਹ ਬਹਿ ਜਾ ਅੰਮ੍ਰਿਤਪਾਲ, ਖੜਾ
ਉਹ ਬਹਿ ਜਾ ਫੁੱਫੜਾ,
ਫਾਲਤੂ ਗੱਪ ਮਾਰਦੇ
ਹੋ,
ਫੁੱਫੜਾ ਬਹਿ ਜਾ
ਨੇ।
ਖੜਾ ਹੋ।
ਯਾਰ, ਉਹ ਮੇਰੀ ਮੰਮੀ ਨੂੰ ਪਤਾ ਨਹੀਂ ਕੁਛ ਯਾਰ।
ਇਹਨੂੰ
ਉਹ ਨਹੀਂ ਸ਼ੇਰਾ,
ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ, ਇਹਨੂੰ ਪਤਾ ਨਹੀਂ ਗਾ, ਥੋੜਾ
ਪਤਾ ਨਹੀਂ ਲੱਗਦਾ ਨਹੀਂ ਭੌਂਕਣ ਤੇ ਆ ਹੈਗੀ।
ਇਹ ਤੁਸੀਂ ਚੱਲ ਬਾਲਾ
ਦਿਮਾਗ ਦਾ ਫਰਕ ਥੋੜਾ
ਇਹ
ਕਹਿਣ ਲੱਗ ਗਏ।
ਜਿਹਾ। ਬਹਿ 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 ਜਾ ਯਾਰ।
ਰੋਹੀ, ਇਹ ਰੋਹੀ ਦਾ ਜਨੇਊਰ ਇਹ ਇਹ ਰੋਹੀ ਦਾ ਜਨੇਊਰ ਇਹ।
ਉਹ ਮਾਤਾ ਤੂੰ ਰੋਕ ਲਿਆ, ਤੇਰੇ ਕਰਕੇ ਰੋਕਿਆ ਮੈਂ, ਨਹੀਂ ਤਾਂ ਹੁਣ ਨੂੰ ਮੈਂ ਬਠਿੰਡਾ ਲੰਘ ਜਾਂਦਾ।
ਹਾਂ,
ਉਹ ਖੜਾ ਕੰਟੀਨਾ ਮੇਰਾ,
ਇਹ ਰੋਹੀ ਦਾ ਜਨੇਊਰ, ਇਹਨੂੰ ਕੀ ਅਕਲ ਆ ਗਈ ਵੀ
ਉਹੀ ਗੱਪ।
ਰਾਹ 'ਚ ਕੈਂਚੀਆਂ ਤੇ ਖੜੀ ਆ ਨੋਵਾ।
ਜੇ ਜਮਾਈ ਭਾਈ ਦੀ ਕਿਵੇਂ ਕਰਦੇ ਹੁੰਦੇ ਨੇ ਸੇਵਾ ਕਹਿੰਦਾ।
ਕੋਈ ਨਹੀਂ ਕੋਈ ਨਹੀਂ,
ਮੀਟ ਵੀ ਚਾਹੀਦਾ ਸੀ, ਹੱਕ ਬਣਦਾ ਸੀ, ਮਸਾਂ ਆਇਆ ਸੀਗਾ।
ਮੀਟ ਤਾਂ ਤੁਹਾਨੂੰ ਬਣਾਉਣਾ ਪਊ ਫਿਰ, ਮੈਂ ਤਾਂ ਰੋਟੀ ਮੀਟ ਨਾਲ ਹੀ ਖਾਣਾ ਹੁੰਦਾ।
ਅੰਮ੍ਰਿਤਪਾਲ, ਜਾ ਵਗ ਚੱਲਿਆ ਫਿਰ।
ਹਾਂ ਬੇ। ਹਾਂ ਲੈ ਆਉਣਾ ਫਿਰ ਮੈਂ।
ਹੋਰ ਕਿਲੋ ਕੁ ਲਿਆਈ ਫਿਰ, ਕੁਛ ਹੁਣ ਸਰ ਜੂ, ਕੁਛ ਹੱਥ ਨਹੀਂ ਸਰ ਜੂਗਾ।
ਹਾਂ ਇਹ ਕਰ ਲੈਣੇ।
ਹਾਂ
ਚੱਲ ਫੁੱਫੜਾ ਫਿਰ ਅੰਦਰ
ਉਹ ਪੰਜ ਚਾਰ ਕਿਲੋ ਲੈ ਕੇ ਆਈ ਓਏ, ਏਸੀ ਛੱਡ ਪਹਿਲਾਂ ਮੈਨੂੰ, ਮੈਂ ਪੈਣਾ ਗਾ।
ਚੱਲ। ਆਇਆ ਮੈਂ ਛੱਡਦਾ ਫੁੱਫੜਾ, ਆਇਆ।
ਨਾਲੇ ਵਧੀਆ ਸਮਾਨ ਸਮੂਨ ਲੈ ਕੇ ਆਈ।
ਆਇਆ ਆਇਆ ਆਇਆ।
ਪਤਾ ਹੀ ਨਹੀਂ ਹੈਗਾ ਤੁਹਾਨੂੰ ਵੀ ਲੀਡਰਾਂ ਨਾਲ ਕਿਵੇਂ ਰਹੀਦਾ।
ਉਹੀ ਤਾਂ ਗੱਲ ਆ ਯਾਰ ਫੁੱਫੜਾ, ਇਹਨਾਂ ਨੂੰ ਕੁਝ ਨਹੀਂ ਪਤਾ ਇਹਨਾਂ ਨੂੰ ਯਾਰ।
ਨੀ ਬੇਬੇ, ਕਿੰਨੇ ਗੱਪ ਮਾਰਦਾ ਤੇਰਾ ਜਮਾਈ। ਕਿਹੜੀ ਲੀਡਰਾਂ ਲੂਡਰਾਂ ਨਾਲ ਬਣਦੀ ਐ ਇਹਦੀ? ਕਿਉਂ ਵੀਰਪਾਲ?
ਮੈਨੂੰ ਤਾਂ ਪਤਾ ਹੀ ਹੈ ਭਾਬੀ ਵੀ ਇਹ ਗੱਪ ਮਾਰਦਾ ਹੈ, ਪਰ ਹੁਣ ਫਿਰ ਮੈਨੂੰ ਤਾਂ ਕੱਟਣਾ ਪਊਗਾ ਨਾਲ।
ਨਾ ਤੂੰ ਐਂ ਕਿਉਂ ਬੋਲਦੀ ਹੁੰਨੀ ਹੈਗੀ? ਤੂੰ ਉਹਦੇ ਮੂੰਹ ਤੇ ਭੌਂਕੀਆਂ ਨਹੀਂ ਹੁੰਨੀ ਐ। ਗੱਪ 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 ਗੱਪ, ਐ ਤਾਂ ਪਤਾ ਹੀ ਹੈ ਵੀ ਗੱਪ ਮਾਰਦਾ ਹੈ। ਜੇ ਉਹ ਇੱਥੇ ਕਹੇ ਵੀ ਹੁਣ ਨਿੰਮ ਲਾ ਦੇ, ਨਿੰਮ ਲਾਉਣਾ ਪਊਗਾ।
ਫਿਰ ਸੁੱਕੇ ਗੱਪ ਛੱਡੀ ਜਾਂਦਾ, ਮੈਥੋਂ ਤਾਂ ਸੁਣੇ ਹੀ ਜਾਂਦੇ ਉਹਦੇ ਗੱਪ ਗੁੱਪ।
ਫਿਰ ਤਾਂ ਕੋਈ ਨਹੀਂ, ਦੋ ਦਿਨ ਹੁੰਦਾ, ਇੱਕ ਦਿਨ ਹੁੰਦਾ, ਉਹ ਤਾਂ ਘੰਟੇ ਦੋ ਘੰਟੇ ਆਉਂਦਾ।
ਆਉਂਦਾ ਤਾਂ ਹੈਗਾ, ਸਾਰੀ ਉਮਰ ਕੁੜੀ ਕਿਵੇਂ ਕੱਟੂਗੀ ਇੰਨੇ ਗੱਪਾਂ 'ਚ?
ਫਿਰ ਐਂ ਕੱਟ ਲੂ ਫਿਰ, ਜਿਵੇਂ ਹੋਊਗਾ, ਜਿਵੇਂ ਇਹ ਚੱਲੀ ਜਾਊਗਾ ਉਵੇਂ ਹੀ ਮਗਰੀ ਕਹਿ ਦਿਆ ਕਰੂ। ਹਾਂ,
ਕੋਈ ਇਹਦੇ ਲੀਡਰਾਂ ਨਾਲ ਨਹੀਂ ਬਣਦੀ, ਕੁਛ ਨਹੀਂ ਬਣਦੀ। ਗੁੜ ਤਾਂ ਉਹਦੇ ਟੁੱਟੇ ਨੇਗੇ, ਬੱਚਾ ਬਣੇ ਲੀਡਰਾਂ ਦਾ।
ਉਹ ਟੁੱਟੇ ਭੱਜੇ ਕਹੇ ਜੇ ਹੋਣ, ਕਿਸੇ ਦੇ ਚੱਕ ਕੇ ਪਾ ਕੇ ਲੈ ਆਊ, ਕਿਸੇ ਨੇ ਲਾਤੇ ਹੋਊਗੇ, ਬਦਲ ਗਏ ਹੋਣਗੇ।
ਸੁਣਿਆ ਸੀਗਾ, ਕਹਿੰਦਾ ਨੌਕਰੀ ਤੇ ਲਵਾ ਦੂੰਗਾ।
ਲੈ
ਤੂੰ ਨਾ ਲੱਗਿਆ ਨੌਕਰੀ ਤੇ?
ਹੋਰ ਹੁਣ ਭਾਬੀ ਗੱਪ ਤਾਂ ਐਡੇ ਐਡੇ ਛੱਡਦੇ ਨੇ, ਮੈਂ ਤਾਂ ਤੁਹਾਨੂੰ ਉਹਦੇ ਦੇ ਦੱਸਿਆ ਨਹੀਂਗਾ। ਹੋਰ ਹੁਣ ਗੱਪ ਤਾਂ ਹੋਰ ਫਿਰ
ਉਹੀ ਲੁਕਾ ਰੱਖੀ ਗਈ ਤੂੰ ਤਾਂ।
ਚੱਲ
ਮੈਨੂੰ ਆਏ ਸੀ ਵੀ ਚੱਲ ਬਸਣਾ ਤਾਂ ਉਰੀ ਹੈ, ਹੁਣ ਕਿੱਥੇ ਜਾਣਾ।
ਟਾਈਮ ਪੂਰਾ ਤਾਂ ਕਰਨਾ ਹੀ ਆ ਵੀਰਪਾਲੇ ਫਿਰ।
ਹੋਰ ਬੇਬੇ ਹੁਣ ਜੇ ਮੈਂ ਸੋਨੂੰ ਦੱਸੀ ਜਾਂ ਵੀ ਉਹ ਐਂ ਕਰਦੇ ਨੇ ਐਂ ਕਰਦੇ ਨੇ ਕਿੱਥੇ।
ਗੱਪ ਹੀ ਮਾਰਦਾ, ਡਾਂਗ ਤਾਂ ਨਹੀਂ ਮਾਰਦਾ।
ਮੈਥੋਂ ਤਾਂ ਸੁਣੇ ਨੀ ਜਾਂਦੇ ਇੰਨੇ ਗੱਪ।
ਪਤਾ ਇੱਥੋਂ ਨਹੀਂ ਸੁਣਿਆ ਤੇ ਨਾ ਸੁਣਿਆ ਕਰ।
ਮੇਰੀ ਫਲਾਣੇ ਨਾਲ ਬਣਦੀ ਆ, ਮੇਰੀ ਰਾਜੇ ਵੜਿੰਗ ਨਾਲ ਬਣਦੀ ਆ, ਉਹ ਮੇਰੀ ਗੱਡੀ ਲੈ ਗਿਆ। ਵੀ ਆਏ ਤਾਂ ਤੂੰ ਟੁੱਟੇ ਮੋਟਰਸਾਈਕਲ ਤੇ ਆ।
ਕੋਈ ਨੀ, ਕੋਈ ਨਹੀਂ, ਫਿਰ ਕੀ ਹੁੰਦਾ ਹੈ, ਕੋਈ ਨਹੀਂ, ਸਮਾਈ ਰੱਖਿਆ ਕਰੋ।
ਕਿਹੜਾ ਆਪਾਂ ਮੋਟਰਸਾਈਕਲ ਦਿੱਤਾ ਸੀ ਉਹੀ ਆ, ਮੁੜ ਕੇ ਉਹਨੂੰ ਬਦਲਿਆ ਨੇ।
ਹਾਂ ਨਾ ਵੀਰਪਾਲ ਹੈ ਹੀ ਨਹੀਂ ਗੱਡੀ ਗੁੱਡੀ ਤੁਹਾਡੇ ਕੋਲ ਹੈਗੀ ਹੈ?
ਜੇ ਬੇਬੇ ਗੱਡੀ ਹੁੰਦੀ ਤਾਂ ਟੁੱਟੇ ਮੋਟਰਸਾਈਕਲ ਤੇ ਕਿ ਆਉਂਦੇ ਫਿਰ ਫਿਰ ਕਰਦੇ। ਇਹ ਉਹ ਵੀਹ ਸਾਲ ਹੋ ਗਏ ਮੋਟਰਸਾਈਕਲ ਦਿੱਤੇ ਨੂੰ, ਉਹੀ ਚੱਲੀ ਜਾਂਦਾ ਮੇਰੇ ਵਿਆਹ ਵੇਲੇ ਦਾ, ਇਹ ਵੀ ਨਹੀਂ ਬਦਲਿਆ ਗਿਆ।
ਤੂੰ ਫਿਰ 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 ਐਂ ਕਿਉਂ ਮਾਰੀ ਜਾਂਦਾ ਗੱਪ?
ਕੱਲੇ ਗੱਪ ਹੀ ਨੇ ਪੱਲੇ 'ਚ। ਗੱਪ ਤਾਂ ਹੀ ਚੱਲਦੇ ਨੇ, ਵੱਡੇ ਵੱਡੇ ਚੱਲਦੇ ਨੇ, ਛੋਟੇ ਵੀ ਨਹੀਂ। ਇਹ ਕਿੰਨੀ ਸਮਝਾ ਲਾ ਵੀ ਗੱਪ ਨਾ ਮਾਰਿਆ ਕਰੋ, ਇੰਨੇ ਛੋਟੇ ਮਾਰ ਲਿਆ ਕਰੋ।
ਆਏ ਐਂ ਤਾਂ ਚਾਹੀਦਾ ਨਹੀਂ ਫਿਰ, ਨ- ਮਾੜਾ ਮੋਟਾ ਤਾਂ ਚੱਲ ਜਾਂਦਾ ਹੁਣ, ਐਂ ਸਾਰਾ ਦਿਨ ਤਾਂ ਨਹੀਂ ਵੀ ਗੱਪ ਹੀ ਮਾਰੀ ਚੱਲ।
ਹੋਰ ਹੁਣ ਨਾ ਵੀ ਹੋਰ ਹੁਣ ਗੱਪ ਕਿੱਥੇ ਚੱਲਦੇ ਹੁੰਦੇ ਨੇ, ਨਾਲੇ ਆਏ ਹੈਗਾ ਗੱਪ ਕਿਤੇ ਤਾਂ ਫੜਿਆ ਜਾਂਦਾ ਹੈ।
ਖੜ ਜਾ, ਇਹ ਐਨੀ ਸੋਚਣੀ ਚਾਹੀਦੀ ਹੈ ਵੀ ਮੈਂ ਸਹੁਰੀ ਆ ਕੇ ਗੱਪ ਮਾਰਦਾ, ਵੀਰਪਾਲ ਕੋਲੇ ਬੈਠੀ ਹੈ, ਵੀਰਪਾਲ ਫਿਰ ਮੈਨੂੰ ਛਿੱਤਰੀ ਨਹੀਂ ਲਊਗੀ।
ਬਥੇਰਾ ਵੀਰਪਾਲ ਤਾਂ ਸਮਝਾਉਂਦੀ ਐ ਕਿ ਸਿਰ 'ਚ ਘੋਲ ਕੇ ਪਾ ਦੇ, ਜੇ ਸਮਝਦੇ ਨਹੀਂ। ਬੇਬੇ ਗੱਪ ਮਾਰੇ ਬਿਨਾਂ ਨਹੀਂ ਰਹਿ ਸਕਦੇ, ਇੱਕ ਡੰਗ ਦੀ ਰੋਟੀ ਬਿਨਾਂ ਤਾਂ ਸਾਰ ਲੈਣਗੇ, ਪਰ ਵੱਡੇ ਵੱਡੇ ਗੱਪਾਂ ਬਿਨਾਂ ਨਹੀਂ ਸਰਦਾ।
ਤੂੰ ਐਂ ਕਰ, ਦਾਲ ਪਾਣੀ ਦੇਖ ਲੈ, ਤੂੰ ਵੱਧ ਘੱਟ ਨਾ ਬੋਲਿਆ ਕਰ, ਆਪਣੇ ਘਰ ਦਾ ਪ੍ਰਾਹੁਣਾ ਉਹ। ਮੈਂ ਤੈਨੂੰ ਦੱਸਾਂ, ਗੱਪ ਮਾਰਦਾ ਮਾਰੀ ਜਾਣ ਦੇ, ਆਪਣੇ ਕਿਹੜਾ ਕੋਈ ਉਹ ਕਰਦੇਗਾ।
ਚੱਲ ਠੀਕ ਆ, ਮੈਂ ਤਾਂ ਦੇਖ ਲਿਆ ਦਾਲ ਪਾਣੀ, ਤੁਸੀਂ ਗੱਪ ਸੁਣ ਲਓ।
ਹੋਰ ਬੋਲੀ ਬੋਲੀ ਨਾ ਇਦੋਂ ਮੁੜ ਕੇ। ਆਹੋ ਆਹੋ, ਸੁਣ ਲੂੰਗੀ, ਤੂੰ ਨਾ ਕੁਛ ਕਹੀਂ।
ਤੂੰ ਗੱਪ ਸੁਣ ਲਈ।
ਨਾ ਦੇਖ ਲੈ ਕਿਵੇਂ ਰੱਜ ਕੇ ਘਰਾੜੇ ਵੱਜੀ ਜਾਂਦੇ ਨੇਗੇ, ਖਾ ਕੇ ਕਿਲੋ ਪੱਕਾ ਮੀਟ ਤੇ ਪਨੀਰ ਮੌਜ ਨਾਲ ਪਏ ਨੇ।
ਉਹ ਪੈ ਜਾ, ਕਿਉਂ ਤੰਗ ਕਰੀ ਜਾਨੀ ਹੈ? ਕੀ ਹੋ ਗਿਆ, ਕੀ ਹੋ ਗਿਆ ਤੈਨੂੰ?
ਤੰਗ ਕਾਹਦਾ ਕਰਦੀ ਹੈਗੀ? ਤੇ ਮੈਂ ਤੁਹਾਨੂੰ ਕੀ ਸਮਝਾ ਕੇ ਲਿਆਈ ਸੀਗੀ?
ਕੀ ਸਮਝਾਇਆ ਸੀ?
ਮੈਂ ਆਖਿਆ ਸੀ ਵੀ ਐਡੇ ਐਡੇ ਗੱਪ ਨਾ ਮਾਰਿਓ।
ਇਹ ਤਾਂ ਸਾਡਾ ਖਾਨਦਾਨੀ ਕਿੱਤਾ ਹੈ, ਗੱਪਾਂ ਬਣਾ ਸਾਨੂੰ ਰੋਟੀ ਨਹੀਂ ਸਵਾਦ ਲੱਗਦੀ।
ਮੇਰੇ ਕੋਲੇ ਤਾਂ ਮਾਰੀ ਜਾਂਦੇ ਹੋਗੇ ਐਡੇ ਐਡੇ ਗੱਪ, ਚੜਦੇ ਤੋਂ ਚੜਦੇ ਮਾਰਦੇ ਹੋ, ਚੜਦੇ ਚੜਦੇ ਮਾਰਦੇ ਹੋ। ਬਲਜੀਤ ਭਾਬੀ ਨੂੰ ਪਤਾ ਹੈਗਾ,
ਉਹ ਮੇਰੇ ਸਾਲੇ ਮਲੰਗ ਦੇ ਗੱਪਾਂ ਮੂਹਰੇ ਕਿਵੇਂ ਚੱਲਦੇ ਸੀ, ਉੱਡਦੇ ਸੀ ਨਾ। ਉਹਨਾਂ ਨੂੰ ਤਾਂ ਉਹਨਾਂ ਨੂੰ ਤਾਂ ਐ ਸਾਰੇ ਓਏ ਪਤਾ ਹੀ ਨਹੀਂ ਇਹਨਾਂ ਨੂੰ ਕੀ ਪਤਾ, ਇਹਨਾਂ ਨੂੰ ਤਾਂ ਐਂ ਸਾਰੇ ਲੀਡਰ ਇਹ ਤੇ ਹੀ ਚੱਲਦੇ ਨੇ।
ਉੜਦੇ ਸੀ, ਪਤਾ ਹੈ ਸਾਰਾ ਉਹਨਾਂ ਨੂੰ ਵੀ ਗੱਪ ਮਾਰਦੇ ਹੋਗੇ। ਹਾਂ ਆ ਮੇਰੇ ਲਈ ਗੱਡੀਆਂ ਨੇ, ਮੇਰੇ ਲਈ ਫਲਾਨੀ ਚੀਜ਼ ਹੈ।
ਇਹ ਮਰੀ ਜਾਂਦੀ ਆ ਤੂੰ।
ਵੀਹ ਸਾਲ ਹੋ ਗਏ ਟੁੱਟੇ ਮੋਟਰਸਾਈਕਲ ਤਾਂ ਇੱਥੋਂ ਬਦਲਿਆ ਨਹੀਂ ਗਿਆ।
ਉਹ ਮੇਰੇ ਸਾਲੇ ਦੀ, ਮੈਂ ਤਾਂ ਇਸੇ ਨੂੰ ਗੱਡੀ ਕਹਿਣਾ ਹੈ, ਇਹੀ ਨੋਵਾ ਹੈ ਮੇਰੀ ਤਾਂ।
ਹਾਂ ਗੱਡੀ ਕਹਿਣਾ ਮੇਰੇ ਰਾਜੇ ਵੜਿੰਗ ਨਾਲ, ਮੇਰੇ ਫਲਾਨੇ ਨਾਲ, ਉਹ ਐਡੇ ਐਡੇ ਚੜਾ ਤੇ ਛੱਤਣੀ। ਮੈਂ ਨਾਲੇ ਆਉਂਦੀ ਨਾ ਕਹਿ ਕੇ ਲਿਆਈ ਸੀ ਵੀ ਮੇਰੇ ਕੋਲ ਤਾਂ ਛੱਡੀ।
ਉਹ ਹੌਲੀ ਬੋਲ ਪੈ, ਜੇ ਸੁਣ ਗਿਆ ਪਨੀਰ ਨਹੀਂ ਦੇਣਾ, ਮੀਟ ਨਹੀਂ ਦੇਣਾ।
ਉਹ ਕਾਹਨੂੰ ਸੁਣਦਾ, ਉਹ ਕੌਣ?
ਮੇਰੇ ਸਾਲੇ ਦਫ਼ ਥੱਲੇ ਲਾਏ ਹੋਏ ਆ ਮੈਂ ਇਹ।
ਚੰਗਾ ਫਿਰ ਆਪਾਂ ਕਿਵੇਂ ਕਹਾਂਗੇ, ਰਹਾਂਗੇ ਕਿ ਚੱਲਾਂਗੇ?
ਉਹ ਮੇਰੇ ਸਾਲੇ ਦੀ, ਜਾ ਕੇ ਕੀ ਕਰੇਂਗੀ? ਇੱਥੇ ਖਾਵਾਂਗੇ, ਅੱਠ ਦਿਨ ਰਹਿਣੇ ਆ, ਲਵਾਂਗੇ ਨਜ਼ਾਰੇ।
ਲੈ ਦੇਖ ਲੈ ਕਿੱਥੇ ਤਾਂ ਉਹਨਾਂ ਨੂੰ ਐ ਕਹਿੰਦਾ ਸੀ ਇਹ ਮੈਨੂੰ ਐ ਨਹੀਂ ਕਰਦੇ, ਐ ਨਹੀਂ ਕਰਦੇ, ਹੁਣ ਲੈ ਜਾਣ ਦਾ ਨਾਂ ਹੀ ਨਹੀਂ ਲੈਂਦਾ, ਅਕੇ ਹਫਤਾ ਰਹੂੰਗਾ ਮੈਂ ਤਾਂ।
ਉਹ ਸਾਡੇ ਦਾ ਰਿਵਾਜ ਆ, ਅਸੀਂ ਤਾਂ ਜਦੋਂ ਆ ਜਾਈਏ ਸਹੁਰੀ ਜਾਂਦੇ ਨਹੀਂ ਹੁੰਦੇ।
ਹਾਂ ਸੌਰੀ ਆਪੇ ਨਹੀਂ ਜਾਂਦਾ, ਚਾਰ ਨਾਲ ਰੋਟੀਆਂ ਖਾਂਦਾ ਖਾਂਦਾ ਔਰ ਹੁਣ ਪਨੀਰਾਂ ਨਾਲ ਤੇ ਮੀਟਾਂ ਨਾਲ ਢਿੱਡ ਭਰਨ ਲੱਗ ਗਿਆ।
ਆ ਮੇਰੇ ਸਾਲੇ ਦੀ, ਜਾ ਤੂੰ ਉਹਨਾਂ ਨੂੰ ਕਹਿ ਜਾ ਕੇ ਅੱਠ ਦਿਨ ਵਾਸਤੇ ਬਣਾਉਣ ਕੁਛ।
ਕਿਧਰੇ ਕਹਿੰਦਾ ਮੈਨੂੰ ਏਸੀ ਲਾ ਦਿਓ, ਤੂੰ ਰੋਜ਼ ਹੀ ਏਸੀਆਂ ਮੂਹਰੇ ਪੈਣਾ, ਟੁੱਟਿਆ ਜਿਹਾ ਪੱਖਾ ਦਾ ਹਵਾ ਵੀ ਨਹੀਂ ਦਿੰਦਾ, ਸਾਰੀ ਰਾਤ ਗਰਮੀ ਚ ਨਿਕਲਦੀ ਹੈ ਮੇਰੀ ਤਾਂ।
ਉਹ ਇਹਨਾਂ ਨੂੰ ਪਤਾ ਲੱਗ ਜੂ, ਮੇਰੇ ਸਾਲੇ ਦੀ ਘਰੋਂ ਕੱਢ ਦੇਣਗੇ।
ਘਰੋਂ ਕਰਦੇ ਤੂੰ ਤਾਂ ਨਿਕਲੇ ਲੱਗ ਰਹੀ ਹੈ, ਨਿਕਲੇਂਗੀ ਤੇ ਜਦੋਂ ਡਾਂਗਾ ਮਾਰ ਕੇ ਘਰੋਂ ਕੱਢਿਆ ਉਦੋਂ ਨਿਕਲੇਗਾ।
ਬੱਪੀ ਕਾਪੀਆਂ ਵਾਲਾ ਪ੍ਰਾਹੁਣਾ ਤਾਂ ਹੀ ਕਰੂਗਾ।
ਕਿਉਂ ਕੁੜੇ, ਕਿਵੇਂ ਐ? ਖਾ ਲਈ ਰੋਟੀ ਰੂਟੀ ਕ?
ਬਥੇਰਾ ਬੇਬੇ, ਸਾਰਾ ਕੁਝ ਖਾ ਗਏ, ਰੋਟੀਆਂ ਖਾ ਗਏ, ਪਨੀਰ ਵੀ ਖਾ ਗਏ, ਮੀਟ ਵੀ ਖਾ ਗਏ, ਖਾ ਕੇ ਪੰਜ ਕਿੱਲੋ ਪੱਕਾ ਅੰਨ ਉਹ ਪਏ ਨੇ ਗੈਂ ਮਾਰੀ ਜਾਂਦੇ ਨੇ ਘਰਾੜੇ, ਐ ਨਹੀਂ ਪਤਾ ਵੀ ਕਿੱਥੇ ਪਿਆ, ਕਿਤੇ ਉੱਧਰ ਮਾਰ ਲਿਆ ਪਾਸਾ, ਕਿਤੇ ਉੱਧਰ ਮਾਰ ਲਿਆ ਪਾਸਾ।
ਅੱਛਾ, ਵਾਖਰੂ ਸਾਰਾ ਕੁਝ ਹੂੰਝਦਾ, ਬਸ ਉਹ ਤਾਂ ਗੱਪ ਵਾਂਗੂ ਹੂੰਝ ਗਿਆ।
ਹੋਰ ਹਾਂ ਸਾਰਾ ਕੁਝ ਸੁਣ ਗੱਪ ਵਾਂਗੂ ਹੋ ਗਿਆ।
ਹਾਂ, ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਬੇਬੇ ਸਤਿ ਸ੍ਰੀ ਅਕਾਲ।
ਕਿਵੇਂ ਆਏ?
ਮੈਂ ਤਾਂ ਆਈ ਸੀ, ਮੈਂ ਕਿਹਾ ਅੰਮ੍ਰਿਤਸਰ ਜਾਣਾ ਸੀਗਾ, ਚੱਲੀਏ ਆਪਾਂ?
ਅੰਮ੍ਰਿਤਸਰ ਕਿੱਥੇ, ਗੋਡੇ ਨੀ ਤੁਰਦੇ, ਗਿੱਟੇ ਨੀ, ਧੁੱਪ ਉੱਤੋਂ ਤਪਾੜ ਪੈਂਦਾ ਹੈ, ਬਿਮਾਰ ਹੋ ਜਾਂਗੇ।
ਅੰਮ੍ਰਿਤਸਰ ਜਾਣਾ ਬੇਬੇ?
ਨਾ ਪੁੱਤ।
ਆਪਾਂ ਗੱਡੀ ਭੇਜ ਦਿੰਦੇ ਹਾਂ, ਗੱਡੀ ਗੱਲਾਂ ਵਗ ਜਿਓ।
ਨਾ, ਗੋਡੇ ਤੁਰਦੇ ਨਹੀਂ ਹੈਗੇ, ਧੁੱਪ ਵਾਲੀ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ।
ਅੰਮ੍ਰਿਤਸਰ ਵਾਸਤੇ ਮੈਂ ਭੇਜੂ ਜੀ, ਆਪਣੇ ਕੋਲ ਵੱਡੀਆਂ ਵੱਡੀਆਂ ਗੱਡੀਆਂ ਨੇ, ਨੋਵਾ, ਫੋਰਚੂਨਰਾਂ,
ਬਸ ਫਿਰ ਫਿਰ ਆਪਾਂ ਨੂੰ ਵੀ ਟੈਨਸ਼ਨ ਹੈ, ਵਿੱਚ ਏਸੀ ਲੱਗਿਆ ਹੋਊਗਾ, ਗਰਮੀ ਕਾਹਦੀ ਹੈਗੀ ਬਸ
ਸਾਰੇ ਜਾ ਆਇਓ। ਤੂੰ ਦੱਸਿਆ ਨਹੀਂ ਹੈਗਾ, ਐਡੀਆਂ ਐਡੀਆਂ ਗੱਡੀਆਂ ਖੜੀਆਂ ਆਪਣੇ ਕੋਲੇ।
ਲੈ ਫਿਰ ਵੀਰਪਾਲ ਤੁਸੀਂ ਆਪਾਂ ਸਾਰੇ ਵਗ ਚੱਲਾਂਗੇ।
ਉਹ ਮਾਰ ਹੋ ਰਿਹਾ ਵਾ ਤੂੰ
ਹਾਂ ਫੜਾ।
ਆ ਦੱਸ, ਗੱਡੀਆਂ ਕਿੱਡੀਆਂ ਕਿੱਡੀਆਂ ਆਪਣੇ ਕੋਲੇ।
ਹਾਂ ਚਾਚੀ, ਫੁੱਫੜ ਕੋਲ ਤਾਂ ਬਹੁਤ ਵੱਡੀਆਂ ਵੱਡੀਆਂ ਗੱਡੀਆਂ ਨੇ, ਏਸੀ ਵਾਲੀਆਂ ਗੱਡੀਆਂ ਨੇ। ਜੇ ਉੱਥੇ ਕੋਈ ਰੂਮ ਦੀ ਵੀ ਲੋੜ ਪਈ ਆਪਾਂ ਨੂੰ, ਇੱਕ ਫੋਨ ਮਾਰਾਂਗੇ ਫੁੱਫੜ ਨੂੰ, ਉਹਦੀ ਮਿਲ ਜਾਊਗਾ ਆਪਾਂ ਨੂੰ।
ਉਹ ਰੂਮ ਦੀ ਕਿਹੜੀ ਗੱਲ ਕਰਦਾ ਅਮਰ ਤੂੰ? ਉਥੇ ਕੋਠੀ ਆਪਣੀ ਅੰਮ੍ਰਿਤਸਰ ਆਪਦੀ,
ਲੈ
ਫੇਰ ਤਾਂ ਵਧੀਆ ਹੈ।
ਉਹ ਹੁਣੀ ਲਈ ਆ ਚਾਰ ਕਰੋੜ ਦੀ। ਮੈਂ ਦੱਸਦੀ ਕਿਉਂ ਨਹੀਂ ਹੁੰਦੀ ਤੂੰ?
ਲੈ ਫਿਰ ਬੇਬੇ ਨਾਲ ਸਲਾਹ ਕਰ ਲੈਂਦੇ ਆ, ਸਾਰੀ ਵਗ ਚੱਲਾਂਗੇ। ਜੇ ਭਾਈ ਉੱਥੇ ਤੇਰੀ ਇੰਨੀ ਪਹੁੰਚ ਆਏਗੀ, ਨਾਲੇ ਕੋਠੀ ਹੈ, ਨਾਲੇ ਤੇਰੀ ਕਾਰ ਹੈ, ਫਿਰ ਤਾਂ ਸਾਰਾ ਟੱਬਰ ਵਗ ਜਾਂਗੇ, ਏਸੀ ਕਾਰ ਹੋਊਗੀ।
ਗੱਡੀ ਕੱਲ ਨੂੰ ਭੇਜ ਦੂੰਗਾ ਮੈਂ। ਮਾਸੀ, ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ? ਗੱਡੀ ਦੀ ਕੀ ਗੱਲ ਹੈਗੀ?
ਫਿਰ ਸਾਨੂੰ ਕੀ ਟੈਨਸ਼ਨ ਹੈ, ਫਿਰ ਤਾਂ ਅਸੀਂ ਮੌਜ ਨਾਲ ਜਾਵਾਂਗੇ।
ਬਸ ਆ ਜੂਗੀ, ਕੋਠੀ ਉੱਥੇ ਆਪਣੇ ਹੈਗੀ ਹੈਗੀ।
ਚੱਲ ਫੁੱਫੜਾ, ਚੱਲੀਏ ਖੇਤ ਆਪਾਂ।
ਉਹ ਖੇਤ ਨੂੰ ਤੁਹਾਡਾ ਡੇਢ ਸੌ ਕਿੱਲਾ ਹੈਗਾ, ਇੱਥੇ ਮੇਰੇ ਕੋਲ ਇੱਕ ਸੌ ਸੱਤਰ ਕਿੱਲੇ।
ਚੱਲ ਆ ਪਿੰਡ 'ਚ ਬਾਗ ਚੱਲਦੇ ਆ।
ਸੌ ਕਿੱਲਾ ਜੀਰੀ ਦਾ ਮੈਂ ਲਾ ਵੀ ਆਇਆ।
ਅੱਛਾ,
ਸਰਕਾਰ ਦੇ ਉਲਟ ਚੱਲਦਾ ਮੈਂ, ਸਰਕਾਰ ਹਟਾਉਂਦੀ ਸੀ ਮੈਂ ਲਾਤੀ। ਆ ਪੰਦਰਾਂ ਵੀਹ ਦਿਨਾਂ ਨੂੰ ਵੱਢਣ ਲੱਗ ਜੂ। ਚੱਲ ਦੇ ਆਉਣੇ ਆ ਕਿਹੜਾ ਇਹ ਖੇਤ ਪਾਸੇ ਜਰਾ।
ਚੱਲ ਆ ਪਿੰਡ 'ਚ ਬਾਗ ਚੱਲਦੇ ਆਂਗੇ, ਉੱਥੇ ਦਿਖਾ ਲਿਆ ਨਾਲ।
ਚੱਲ ਚੱਲ ਜਾ ਆਇਆ ਉਹਨੇ, ਪਤਾ ਲੱਗ ਜੂ ਨਾਲੇ।
ਹੈ ਬੇਬੇ, ਤੁਸੀਂ ਕਦੇ ਗੱਲ ਹੀ ਨਹੀਂ ਕਰੀ ਹੈਗੀ ਵੀ ਇੱਕ ਸੌ ਸੱਤਰ ਕਿੱਲੇ ਆਉਂਦੇ ਨੇ ਤੁਹਾਡੇ ਪ੍ਰਾਹੁਣੇ ਨੂੰ, ਬੇਡੇ ਤਾਕੜੇ ਘਰੇ ਵਿਆਹੀ ਹੈ ਤੁਹਾਡੀ ਕੁੜੀ।
ਸਾਰੀ ਸੱਤਰ ਵਿੱਘੇ ਆਉਂਦੀ ਹੈ।
ਅੱਛਾ, ਐਂ ਗੱਪ ਮਾਰੀ ਜਾਂਦਾ ਗਾ ਹੈ।
ਆਹੋ, ਕਿੱਲੇ ਬਣਾ ਛੱਡੇ ਨੇ।
ਲੈ ਉਹ ਤਾਂ ਏਡੇ ਏਡੇ ਗੱਪ ਮਾਰਦਾ ਕਿਧਰੇ।
ਨਹੀਂ, ਜਿੱਥੇ ਵੀ ਅਸੀਂ ਸੁਣਦੇ ਉੱਥੇ ਤੂੰ ਸੁਣ ਕੇ ਵਗ ਜਾ, ਗਾਹਾਂ ਨਾ ਗੱਲ ਕਰੀ।
ਕਹਿੰਦਾ ਕਿ ਮੇਰੀ ਇੰਨੀ ਪਹੁੰਚ ਹੈ ਉੱਥੇ, ਮੇਰੀ ਕੋਠੀ ਹੈ ਕਰੋੜ ਦੀ, ਇੱਥੇ ਕਹਿੰਦਾ ਗੱਡੀ ਹੈ, ਇੰਨੀਆਂ ਗੱਡੀਆਂ ਨੇ ਮੇਰੇ ਕੋਲ ਵੱਡੀਆਂ ਵੱਡੀਆਂ। ਤੇ ਮੈਂ ਤਾਂ ਮੈਂ ਕਿਹਾ ਪਹਿਲਾਂ ਤਾਂ ਕਦੇ ਸੁਣੀ ਨਹੀਂ ਇਹ ਗੱਲ ਜੀ ਤੁਹਾਡੀ ਕਦੇ।
ਚੱਲ ਬਸ ਗਾਹਾਂ ਨਾ ਗੱਲ ਕਰੀ, ਜਿਵੇਂ ਗੱਪ ਮਾਰਦਾ ਤਾਂ ਮਾਰ ਗਿਆ ਤਾਂ ਵਗ ਗਿਆ, ਤੂੰ ਗਾਹਾਂ ਨਾ ਕਿਸੇ ਕੋਲ ਕਹਿ ਦੀ ਵੀ ਅੰਦਰ ਪ੍ਰਾਹੁਣਾ ਨੀ ਗੱਪ ਮਾਰਦਾ।
ਅੱਛਾ
ਆਹੋ।
ਮਾਸੀ, ਇਹਨਾਂ ਦੇ ਸਹਾਰੇ ਨਾ ਰਹਿ ਜਾਓ ਵੀ ਅਸੀਂ ਅੰਮ੍ਰਿਤਸਰ ਜਾਣਾਗਾ, ਵੀ ਪਤਾ ਨਹੀਂ ਇਹਨਾਂ ਦੀ ਗੱਡੀ ਤੇ ਵਗ ਜਾਂਗੇ। ਇਹਨਾਂ ਲਈ ਤਾਂ ਕੁਛ ਨਹੀਂ ਹੈਗਾ, ਇੱਕ ਆ ਸੜਿਆ ਜਾਂ ਟੁੱਟਿਆ ਜਿਹਾ ਪਲੈਟੀਨਾ ਮੋਟਰਸਾਈਕਲ ਹੀ ਹੈਗਾ।
ਅੱਛਾ, ਆ ਮੈਂ ਵੀ ਕਿਹਾ, ਮੈਂ ਕਿਹਾ ਆਉਂਦਾ ਤਾਂ ਉਹ ਪਰ ਇੰਨੇ ਤੇ ਆਏਗਾ ਸੜੇ ਜੇ ਤੇ ਵੀ ਇਹ ਇੰਨੇ ਗੱਪ ਜੇ ਕਾਹਤੋਂ ਮਾਰੀ ਜਾਂਦਾ ਹੈਗਾ।
ਤੇ ਤੁਸੀਂ ਆਪਦਾ ਭਾਈ ਜੇ ਜਾਣਾ ਨਾ ਅੰਮ੍ਰਿਤਸਰ, ਇੰਤਜ਼ਾਮ ਕਰ ਲਓ ਕੋਈ, ਆਪਦੀ ਗੱਡੀ ਗੁੱਡੀ ਕਰਾ ਲਿਓ। ਹਾਂ, ਨਹੀਂ ਇਹਨਾਂ ਦੇ ਸਹਾਰੇ ਤਾਂ ਤੁਸੀਂ ਜਾ ਹੀ ਖੜੇ ਹੋ ਅੰਮ੍ਰਿਤਸਰ।
ਮੈਂ ਤਾਂ ਵੀਰਾ ਜਾ ਹੀ ਨਹੀਂ ਸਕਦੀ, ਬਲਕਿ ਇਹਨੂੰ ਪੁੱਛ ਲਾਂਗੇ, ਉਹ ਜੇ ਜਾਊਗੀ ਵਗ ਜੂਗੀ, ਮੈਂ ਤਾਂ ਨਹੀਂ ਜਾਂਦੀ ਹੈਗੀ।
ਤੁਸੀਂ ਐਂ ਕਰਿਓ ਬੇਬੇ, ਫਿਰ ਬਲਜੀਤ ਨਾਲ ਰਾਏ ਕਰਕੇ ਮੈਨੂੰ ਦੱਸ ਦਿਓ ਮਾੜਾ ਜਿਹਾ, ਕਿਉਂ ਫਿਰ ਆਪਾਂ ਉਹੀ ਜਿਹੀ ਗੱਡੀ ਕਰਾ ਲਾਂਗੇ ਹਨਾ, ਵੀ ਕਿੰਨੇ ਕ ਬੰਦਿਆਂ ਵਾਲੀ
ਹੂੰ। ਉਹਦੇ ਨਾਲ ਕਰ ਲਾਂਗੇ ਰਾਏ। ਆਹੋ
ਹਾਂ
ਕਰਾਈਏ।
ਹਾਂ।
ਹਾਂ, ਤੁਸੀਂ ਆਪਦੀ ਸਲਾਹ ਕਰਕੇ
ਹਾਂ।
ਇਹ ਤਾਂ ਇਹ ਤਾਂ ਗੋਲੇ ਰੋੜਦਾ ਗੋਲੇ।
ਨਾ ਆਪਦੀ ਗੱਡੀ ਗੁੱਡੀ ਕਰਾ ਲਿਓ।
ਅੱਛਾ,
ਆਹੋ।
ਹਾਂ, ਇਹ ਕਿਤੇ ਪੈਰ ਹੀ ਨਹੀਂ ਹੈਗੇ ਗੋਲਿਆਂ ਦੇ।
ਬੂਹਾ ਮਰ ਜਾ। ਲੈ ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਆਹ ਗੱਲ ਇਹੋ ਜਿਹਾ ਹੈਗਾ ਪ੍ਰਾਹੁਣਾ ਤੁਹਾਡਾ।
ਹਾਂ, ਬਾਹਲੇ ਗੱਪ ਨੇ,
ਗੋ ਗੋਲ ਬਣਾ ਕੇ ਉੱਤੇ ਕਾਨਿਆਂ ਦੀ ਛੱਤ ਪਾ ਲੈਂਦਾ, ਉਹਨੂੰ ਬਣਾ ਲੈਂਦਾ ਗੱਡੀ।
ਲੈ ਦੇਖ ਲੈ,
ਹਾਂ,
ਉਹੀ ਗੱਡੀਆਂ ਨੇ।
ਉਹ ਇਹੋ ਜਿਹਾ।
ਉਹੀ ਗੱਡੀਆਂ ਨੇ ਇਹਦੀਆਂ।
ਮੈਨੂੰ ਤਾਂ ਨਾ ਇਹਨਾਂ ਪ੍ਰਾਹੁਣਾ ਮੈਂਟਲ ਜਿਹਾ ਲੱਗਦਾ, ਦੇਖੀ ਉਹੀ ਗੱਪ ਜੇ ਮਾਰੀ ਜਾਂਦਾ, ਕਿੱਡੇ ਕਿੱਡੇ ਗੱਡੀਆਂ ਨੇ, ਫਲਾਨਾ ਨੇ, ਤੇ ਪਤਾ ਨਹੀਂ ਇਹ ਜਿਹੇ ਨੂੰ ਕਿਵੇਂ ਬਿਠਾਈ ਬੈਠੀਆਂ ਨੇ ਗੱਪ ਸੁਣਦਿਆਂ ਨੂੰ।
ਵੀਰਪਾਲ ਕਹਾਂ ਜਾ ਕੇ ਤਾਂ ਸਾਰੇ ਪਿੰਡ ਚ ਲੁੱਡੀ ਪਿੱਟੂਗੀ ਵੀ ਹੁਣ ਤਾਂ ਪ੍ਰਾਹੁਣਾ ਇੰਨਾ ਗੱਪ ਮਾਰਦਾ, ਇੰਨੇ ਗੱਪ।
ਹੋਰ ਬੇਬੇ, ਇੱਕ ਕੁਦਰਤੀ ਜਦੋਂ ਉਹ ਮਾਸੀ ਆਈ ਹੋਈ ਸੀਗੀ, ਉਹਦੀ ਇਹ ਆ ਕੇ ਖੜ ਗਏ, ਛੱਡਣ ਲੱਗ ਗਏ ਆਪਦੀਆਂ।
ਹੋਰ
ਐਂ ਤਾਂ ਹੈ ਨਹੀਂ ਵੀ ਦੇਖ ਕੇ ਆਂਢੀ ਗੁਆਂਢੀ ਨੂੰ ਮੈਂ ਚੁੱਪ ਕਰ ਜਾ।
ਪੁੱਛਣਾ ਨਾ, ਬਸ ਲਾਈਨ ਬੰਨ ਲਈ ਗੱਪਾਂ ਦੀ ਲਾਈਨ। ਦੱਸ ਤੇਰੇ ਕੋਠੀ ਕਿੱਥੇ ਆ ਉੱਥੇ, ਕਿੱਥੇ ਤੇਰੀਆਂ ਗੱਡੀਆਂ ਨੇ, ਕਿੱਥੇ ਤੂੰ ਐਵੇਂ ਚੁੱਪ ਕਰਕੇ ਖੜਾ ਰਹਿ ਬੌਲਾ।
ਹੋਰ ਹੂੰ ਇੱਕ ਉਹੀ ਗੱਲ ਹੈਗਾ, ਫਿਰ ਮਾਸੀ ਦਾ ਸੁਭਾਅ ਇਹੋ ਜਿਹਾ ਗਾ, ਘਰ ਘਰ ਜਾ ਕੇ ਦੱਸ ਦੂਗੀ।
ਦੱਸੂ ਇਹ ਤਾਂ ਦੱਸੂ।
ਹਾਂ ਵੀ ਕੁੜੇ ਉਹਨਾਂ ਦਾ ਪ੍ਰਾਹੁਣਾ ਆ ਰਿਹਾ ਸੀਗਾ, ਵੀ ਉਹ ਤਾਂ ਮੈਨੂੰ ਤਾਂ ਐਂ ਲੱਗਿਆ ਜਿਵੇਂ ਦਿਮਾਗੀ ਅਪਸੈਟ ਜਿਹਾ ਹੁੰਦਾ ਹੋਗਾ, ਉਹ ਤਾਂ ਸੌ ਕੁਛ ਕਹੂਗੀ ਜਾ ਕੇ ਹਨਾ।
ਮੈਟਲ ਲੱਗਿਆ, ਮੈਟਲ ਦਿਮਾਗ ਦਾ ਮੈਟਲ।
ਹਾਂ ਤਾਂ ਸੌ ਕੁਛ ਕਹੂਗੀ ਜਾ ਕੇ।
ਵੀਰਪਾਲ, ਇੱਥੇ ਕਿੱਡੀ ਸੋਹਣੀ ਹਵਾ ਆਉਂਦੀ ਹੈ ਹਨਾ।
ਹੋਰ ਬੇਬੇ, ਉੱਥੇ ਤਾਂ ਗਰਮੀ ਬਾਹਲੀ ਸੀ, ਮੱਚ ਗਏ।
ਲੈ ਹੋਰ ਹੁਣ ਐ ਬਿਨਾਂ ਪੱਖੇ ਤੋਂ ਲੋੜ ਨਹੀਂ ਹੈਗੀ।
ਹਾਂ ਤਾਂ ਕਹਿੰਦੇ ਆ, ਆਰ ਪਾਰ ਟੱਪਦੀ ਆ ਨਾ ਫਿਰ ਹਵਾ।
ਹੋਰ ਇੱਥੇ ਵਧੀਆ ਹੈ।
ਹਾਂ ਲੈ ਭਾਬੀ ਵੀ ਆ ਗਈ।
ਉਰੇ ਢਾਲੇ ਮੰਜਾ।
ਹੋਰ ਇੱਥੇ ਤਾਂ ਹਵਾ ਵਧੀਆ ਆਉਂਦੀ ਹੈ।
ਹੋਰ ਭਾਬੀ, ਉੱਥੇ ਗਰਮੀ ਵਾਲੀ ਸੀਗੀ।
ਮੈਂ ਤਾਂ ਉਹਨਾਂ ਦੇ ਦੇਖ ਪਤਾ ਲੈਣ ਗਈ ਸੀਗੀ ਆਪਣੇ ਇਹਨਾਂ ਦੇ ਮਨੂ ਕੇ, ਤੇ ਉੱਥੇ ਮੈਨੂੰ ਤਾਂ ਬੈਠਣ ਹੀ ਦੁੱਬਰ ਹੋ ਗਿਆ।
ਹਾਂ ਹਾਂ। ਕਿਆ?
ਇੱਥੇ ਛਿੰਦਰ ਆਈ ਸੀ ਦੇਖ, ਛਿੰਦਰ ਨੇ ਤਾਂ ਸਾਰੇ ਪਿੰਡ ਚ ਗਾਤਾ ਵੀ ਉਹਨਾਂ ਦਾ ਪ੍ਰਾਹੁਣਾ ਤਾਂ ਇੰਨੇ ਗੱਪ ਮਾਰਦਾ, ਇੰਨੇ ਗੱਪ ਮਾਰਦਾ।
ਹਾਂ। ਵਾਹ
ਮੈਂ ਤਾਂ ਬੈਠਣਾ ਦੁੱਬਰ ਹੋ ਗਿਆ ਉੱਥੇ।
ਹੁਣ ਕੀ
ਮੈਂ ਤਾਂ ਦੱਸਿਆ ਸੀਗਾ ਭਾਬੀ ਪਹਿਲਾਂ ਬੇਬੇ ਨੂੰ, ਮੈਂ ਕਿਹਾ ਇਹ ਮਾਸੀ ਛਿੰਦਰ ਕਾਹਦੀ ਆ ਗਈ, ਮੈਂ ਕਿਹਾ ਇਹ ਤਾਂ ਇੱਕ ਤਾਂ ਸੁਭਾਅ ਹੀ ਇਹੋ ਜਿਹਾ ਗਾ ਘਰ ਘਰ ਦੱਸਣ ਦਾ, ਤੇ ਇਹ ਮਹਾ ਸਾਰੇ ਪਿੰਡ 'ਚ ਹੀ ਡੌਂਡਕੀ ਪਿੱਟ ਦੂਗੀ।
ਹੂੰ ਉਹਨਾਂ ਤੇ ਤੂੰ ਐ ਲਾ ਲਾ ਘੱਟ ਤੋਂ ਘੱਟ ਪੰਜ ਛੇ ਬੁੜੀਆਂ ਬੈਠੀਆਂ ਸੀ ਪਤੇ ਵਾਲੀਆਂ। ਮੈਂ ਤਾਂ ਬਸ ਐਂ ਬੈਠੀ ਰਹੀ ਮੱਥੇ ਤੇ ਹੱਥ ਧਰ ਕੇ।
ਫੇਰ ਲੈ
ਕਹਿੰਦੀ ਉਹਨਾਂ ਦੇ ਐਂ ਕਹਿੰਦਾ ਗਾ ਪ੍ਰਾਹੁਣਾ ਇੰਨੀ ਜ਼ਮੀਨ ਆ, ਇੰਨੀਆਂ ਗੱਡੀਆਂ ਨੇ, ਕਰੋੜਾਂ ਦੀ ਕੋਠੀ ਪਾਈ ਹੋਈ ਆ, ਤੇ ਕਹਿੰਦੀ ਐਡੇ ਐਡੇ ਗੱਪ ਮਾਰ ਗਿਆ।
ਮੈਂ ਤਾਂ ਕੱਟੀ ਜਾਂਦੀ ਸੀ ਇਸ ਗੱਪੀ ਨਾਲ, ਇਹ ਤਾਂ ਇੱਥੇ ਆ ਕੇ ਵੀ ਨਹੀਂ ਉਹੀ ਗੱਲ ਆ, ਸੋਨੂੰ ਵੀ ਨਹੀਂ ਵਸਣ ਯੋਗ ਛੱਡਦਾ, ਐਡੇ ਐਡੇ ਗੱਪ
ਬੇਬੇ
ਹੁਣ ਕੀ
ਮਾਰੀ ਜਾਂਦਾ ਹੈ।
ਹੁਣ ਤੂੰ ਕਹਿ ਦੇ ਇਹਨੂੰ, ਇਹਨੂੰ ਤੋਰ ਦੇ, ਆਪਣੀ ਤਾਂ ਬੇਇੱਜ਼ਤੀ ਕਰਾ ਰੱਖੀ ਆ
ਕਰੀਏ ਇਹਦਾ, ਕੀ ਕਰੀਏ?
ਬੇਬੇ ਜੇ ਹੁਣ ਮੈਂ ਕਹਿਨੀ ਆ ਵੀ ਚੱਲ ਚੱਲੀਏ, ਮੇਰਾ ਕਿਹਾ ਤਾਂ ਗੁੱਸਾ ਕਰੂਗਾ, ਆਖੂਗਾ ਮੈਂ ਇਸ ਘਰ ਦਾ ਜਮਾਈ ਆਂ।
ਪਿੰਡ 'ਚ।
ਹੱਥ ਬੰਨ ਕੇ ਤੂੰ ਹੀ ਕਹਿ ਦੇ ਇਹਨੂੰ ਵੀ ਪੁੱਤ ਵਗ ਜਾ।
ਚੰਗੀ ਤਾਂ ਉਹਨੂੰ ਆਪਾਂ ਦਾਲ ਪਾਣੀ ਦਿੰਦੇ ਆ, ਚੰਗੇ ਮੀਟ ਤੋਂ ਬਿਨਾਂ ਮੂੰਹ ਨਹੀਂ ਲਾਉਂਦਾ ਗਾ, ਫੇਰ ਵੀ ਗੱਪ ਮਾਰੀ ਜਾਂਦਾ ਗਾ, ਬੇਇੱਜ਼ਤੀ ਤਾਂ ਕਰਾ ਰੱਖੀ ਆਪਣੀ।
ਹਾਂ ਹੋਰ
ਕਹਿੰਦੇ ਕਹਿੰਦੇ ਉਹਨੂੰ ਦੇਖਦੇ ਹਾਂ ਕਹਿ ਕੇ ਭਾਈ ਜੇ ਤੁਰੂਗਾ।
ਹੋਰ ਹੁਣ ਨਾ ਨਾ ਤੁਰ ਜੂਗਾ ਬਥੇਰਾ, ਤੂੰ ਕਹਿ ਦੀ, ਕਹਿੰਦੇ ਪੁੱਤ ਬਹੁਤ ਦਿਨ ਹੋ ਗਏ ਤੈਨੂੰ ਆਏ ਨੂੰ।
ਕਿਤੇ ਆਏ ਐ ਵੀ ਨਾ ਕਹਿ, ਕਿਤੇ ਐ ਵੀ ਨਾ ਕਹਿ ਦੇ ਬੁੜੀ ਕਿ ਕੱਢੀ ਜਾਂਦੀ ਮੈਨੂੰ।
ਨਹੀਂ ਕਹਿੰਦਾ, ਹੁਣ ਜੇ ਮੈਂ ਕਹਿੰਦੀ ਆ ਮੇਰੇ ਤਾਂ ਜਮਾਂ ਦੇ ਉਲਟ ਚੱਲੂਗਾ, ਤੈਨੂੰ ਕਿਉਂ ਕਹੂਗਾ?
ਹਜੇ ਤੇ ਮੈਂ ਕਹਿ ਦਿੰਦੀ ਆ, ਤੂੰ ਮੈਨੂੰ ਟਕਿਆ ਦਿੰਦੀ ਆ।
ਜੇ ਤੂੰ ਕਹਿ ਕੇ ਦੇਖ ਲੈ ਵੀਰਪਾਲੇ ਵੀ ਚੱਲ ਚੱਲੀਏ।
ਨਹੀਂ ਬੇਬੇ, ਮੇਰੇ ਤਾਂ ਪੁੱਠਾ ਚੱਲੂਗਾ, ਆਖੂਗਾ ਤੂੰ ਮੈਨੂੰ ਉਹੀ ਗੱਲ ਹੈਗਾ ਉਹ ਕਰੀ ਜਾਂਦੀ ਹੈ ਕਿ ਤੈਨੂੰ ਕਹੂਗਾ ਵੀ ਜੇ ਤੂੰ ਕਹਿ ਦੇਂਗੀ ਤੈਨੂੰ ਨਹੀਂ ਕੁਛ ਬੋਲਣਾ।
ਬੇਬੇ ਦੇ ਇਹ ਬਾਗੀ ਵੀਰਪਾਲ ਉੱਥੇ ਜਾ ਕੇ ਇਹਨੂੰ ਤੰਗ ਕਰੂਗਾ।
ਹਾਂ ਮੇਰਾ ਬਸਣਾ ਦੁੱਬਰ ਕਰ ਦੂ ਉੱਥੇ, ਹੁਣ ਤਾਂ ਮੈਂ ਕੱਟੀ ਜਾਂਦੀ ਆ, ਫਿਰ ਕੱਟਿਆ ਵੀ ਨਹੀਂ ਜਾਣਾ।
ਚੱਲ ਦੇਖਦੇ
ਤੂੰ ਗੱਲੀ ਗੱਲੀ ਨਾ ਕੋਈ ਲਾ ਕੇ ਸਕੀਮ ਜੀ ਨੂੰ ਡੱਕਰ ਇੱਥੋਂ
ਤੂੰ ਸਮਝਾ ਦੇ ਬਸ।
ਕਰਦੇ ਕਰਦੇ ਆ ਕੋਈ ਹੱਲ ਕਰ ਦਿਆਂਗੇ।
ਹਾਂ
ਬਾਹਰ ਨਿਕਲਣਾ ਦੁੱਬਰ ਕਰਤਾ ਇਹਨੇ ਤਾਂ।
ਵਾਖਰੂ ਬਹੁਤ ਮਾੜਾ ਕੰਮ ਹੋ ਗਿਆ।
ਚੱਲ ਠੀਕ ਆ, ਕਦੋਂ ਆ ਗਿਆ ਮਾੜਾ ਜਿਹਾ ਸਮਝਾ ਦੀ, ਮੈਂ ਮਾੜਾ ਜਿਹਾ ਦੇਖ ਲਾਂ ਕੰਮ ਧੰਦਾ।
ਚੱਲ ਕਰ ਲੈ ਫਿਰ ਹੁਣ ਤੂੰ ਤਾਂ।
ਕੋਈ ਨਾ, ਬੇਬੇ ਨੂੰ ਬੇਬੀ ਸਮਝਾਊਗੀ, ਐਂ ਤਾਂ ਬੇਬੀ ਸਮਝਾਊਗੀ।
ਹੋਰ ਆ ਇੱਥੇ ਵੀਰਪਾਲ ਚੱਲ ਬੈਠੀ ਆ।
ਆਹ ਫੁੱਫੜਾ, ਹਵੇਲੀ ਵਧੀਆ ਸੀ?
ਠੀਕ ਸੀ।
ਸ਼ਰੀਕ ਫਿਲਮ ਇੱਥੇ ਹੀ ਬਣੀ ਸੀਗੀ, ਜਿੰਮੀ ਸ਼ੇਰਗਿੱਲ ਇੱਥੇ ਆਇਆ ਸੀ, ਗੁੱਗੂ ਗਿੱਲ ਇੱਥੇ ਆਇਆ ਸੀਗਾ।
ਜਿਹੜੀ ਗੱਡੀਆਂ ਤਾਂ ਮੇਰੀਆਂ ਹੀ ਸੀ ਉਹਨਾਂ ਕੋਲੇ।
ਤੇਰੀਆਂ ਗੱਡੀਆਂ ਸੀਗੀਆਂ?
ਹਾਂ,
ਅੱਛਾ, ਆ ਗੁਰਦੁਆਰੇ ਕੋਲੇ ਵੀ ਚਮਕੀਲਾ ਫਿਲਮ ਜਿਹੜੀ ਹੁਣ ਆਈ ਸੀਗੀ।
ਇੱਕ ਕੁੱਤਾ ਇੱਕ ਕੁੱਤਾ ਜਿਹਾ ਨਹੀਂ ਲਿਆ ਸੀ ਉਹ ਜਰਮਨ ਸ਼ੈਫਰਡ ਜਿਹਾ, ਉਹ ਮੈਂ ਲਿਆਇਆ ਸੀਗਾ, ਨਿੱਕਾ ਜਿਹਾ ਸੀ ਢਾਈ ਲੱਖ ਦਾ।
ਹਾਂ। ਅੱਛਾ ਫੁੱਫੜਾ। ਅੱਛਾ, ਤੁਹਾਨੂੰ ਦੱਸੀ ਨੀ ਹੈਗਾ, ਅਸੀਂ ਫੋਟੋ ਹੀ ਕਰਾਉਣ ਦੇ ਉਦੋਂ ਯਾਰ, ਸਾਨੂੰ ਤਾਂ ਲਵੀ ਲੱਗਣ ਤਾਂ ਉਦੋਂ।
ਹਾਂ, ਆਪਣਾ ਸੀ ਉਹ। ਜਿਹੜੀ ਇੱਕ ਜਿਹੜੀ ਤੂੰ ਚਮਕੀਲੇ ਦੀ ਸ਼ੂਟਿੰਗ ਵਾਲੀ ਗੱਲ ਕਰਦਾ, ਮੇਰੇ ਵਿਆਹ 'ਚ ਲੱਗਿਆ ਸੀ ਚਮਕੀਲਾ।
ਹਾਂ, ਤੇਰੇ ਵਿਆਹ 'ਚ ਲੱਗਿਆ ਸੀ?
ਹਾਂ, ਧੁੰਮ ਪਾਤੀ ਸੀ।
ਉਹ ਫਿਰ ਤਾਂ ਤੇਰੀ ਕੈਸਟ ਕੁਸਟ 'ਚ ਵੀ ਹੋਊਗਾ ਚਮਕੀਲਾ।
ਉਹ ਮੈਂ ਨਿੱਕੀਆਂ ਚੀਜ਼ਾਂ 'ਚ ਆਉਂਦਾ ਨਹੀਂ, ਬੜਾ ਤਗੜੀ ਚੀਜ਼ ਆ, ਮੈਂ ਤੈਨੂੰ ਕੀ ਪਤਾ ਹੈ।
ਅੱਛਾ, ਸਹੀ ਗੱਲ ਆ ਫੁੱਫੜਾ ਹਨਾ ਯਾਰ, ਹੁਣ ਤਾਂ ਆਪ ਨਹੀਂ ਪਤਾ ਕੋਈ ਫੁੱਫੜਾ ਕੋਈ ਐਕਟਰ ਨਾਲ ਫੋਟੋ ਹੀ ਖਿਚਾ ਦੀ ਮੇਰੀ ਯਾਰ।
ਮੰਨਦਾ ਫਿਰ ਫੁੱਫੜ ਨੂੰ ਸਲਮਾਨ ਖਾਨ ਨਾਲ ਆਪਾਂ ਤਾਂ ਘੋੜੇ ਖਰੀਦਦਾ ਰਿਹਾ।
ਹਾਂ, ਕਰਾ ਦੀ। ਅੱਛਾ, ਆਓ ਚੱਲੀਏ ਯਾਰ।
ਹਾਂ
ਅਵਤਾਰ, ਉਰੇ ਆ।
ਹਾਂ ਬੇਬੇ।
ਮੇਰੇ ਕੋਲ ਤਾਂ ਫੋਨ ਫਾਨ ਲਾਉਣ ਨੂੰ ਆਈ ਨਹੀਂ ਤੀ। ਤੁਹਾਡੇ ਤਾਂ ਉੱਥੇ ਪਿੰਡ ਜੰਗੀਰ ਕਹੇ ਗਏ ਨੇ ਕੋਈ, ਉਹਨਾਂ ਦੇ ਮਰਗਤ ਹੋ ਗਈ, ਤੈਨੂੰ ਢੀਕੀ ਜਾਂਦੇ ਨੇ।
ਹਾਂ ਅੱਛਾ,
ਉਹ ਕਹਿੰਦੇ ਸਾਰੇ ਰਿਸ਼ਤੇਦਾਰ ਆ ਗਏ, ਅਸੀਂ ਕਹਿੰਦੇ ਵੀ ਅਵਤਾਰ ਗਿਆ ਕਿੱਥੇ ਹੈ, ਗਿਆ ਕਿੱਥੇ ਹੈ। ਉਹਨਾਂ ਨੇ ਫੋਨ ਲਾ ਲਿਆ, ਮੈਂ ਇੱਥੋਂ ਕਿਹਾ ਗਿਆ ਵੀ ਅਵਤਾਰ ਤਾਂ ਉਰੇ ਹੈ। ਉਹਨੂੰ ਕਹਿੰਦਾ ਬੇਬੇ ਜ਼ਰੂਰ ਭੇਜ ਦੇ, ਕਹਿੰਦਾ
ਮੇਰੇ ਬਿਨਾਂ ਤਾਂ ਬੇਬੇ ਉਹਨਾਂ ਨੇ ਸੰਸਕਾਰ ਵੀ ਨਹੀਂ ਕਰਨਾ।
ਕਰਨਾ ਨਹੀਂ ਕਿਹਾ ਉਹਨਾਂ ਨੇ।
ਅਮਰ ਤੇਰੀ ਭੂਆ ਨੂੰ ਬੋਲ ਮਾਰ, ਜਾਵਾਂ ਫਿਰ ਮੈਂ।
ਮਾਰ ਵੇ ਹੋਰ
ਜਾਏਗਾ ਫੁੱਫੜਾ ਜਾ।
ਹੋਰ
ਬੋਲ ਮਾਰ।
ਭੂਆ ਤਿਆਰ ਹੋ ਜਾ, ਜਾਣਾ ਅੱਜ ਤੂੰ।
ਅਮਰਤ, ਕੀ ਗੱਲ ਹੋ ਗਈ? ਬਾਹਲੀ ਉੱਚੀ ਉੱਚੀ ਆਵਾਜ਼ਾਂ ਜਿਹੀਆਂ ਮਾਰੀ ਜਾਂਦਾ ਗਾ।
ਉਹ ਮੈਂ ਦੱਸਦਾ ਤੈਨੂੰ, ਆਪਣੇ ਉਹ ਜੰਗੀਰ ਕੇ ਮਰਗਤ ਹੋ ਗਈ, ਚੱਲਣਾ ਆਪਾਂ ਛੇਤੀ ਬਸ।
ਹਾਂ, ਅੱਛਾ, ਮੈਂ ਕੋਈ ਨਾ ਫਿਰ ਕੱਪੜੇ ਕੁੱਪੜੇ ਤਾਂ ਬਦਲ ਲਾਂ।
ਨਾ ਨਾ ਕੱਪੜੇ ਮੈਥੋਂ ਬਣਾ ਤਾਂ ਉਹਨਾਂ ਨੇ ਆਰੇ ਤੋਂ ਲੱਕੜਾਂ ਨਹੀਂ ਲਿਆਉਣੀਆਂ।
ਲੈ ਫਿਰ ਚੱਲ ਮੈਂ ਬੈਗ ਚੱਕ ਲਿਆ ਮੈਂ ਆਪਦਾ।
ਚੱਲ ਚੱਲ ਚੱਲੀਏ, ਆ ਜਾ ਫਿਰ।
ਹੁਣ ਬਾਹਲੀ ਕਾਹਲੀ ਕਰਨ ਲੱਗ ਗਿਆ।
ਆਹੋ ਆ ਭਾਬੀ, ਘਰਾਂ 'ਚ ਨਾ ਕਿਸੇ ਦੇ ਮਰਗਤ ਹੋ ਗਈ,
ਸੱਚੀ ਹੋ ਗਈ ਕਿ ਗੱਪ ਮਾਰਤਾ?
ਪਤਾ ਨੀ ਗਾ, ਤੇ ਮੈਨੂੰ ਤਾਂ ਹੈ ਕਹਿੰਦੇ ਨੇ ਕੇਰਾ।
ਚੱਲੇ ਫਿਰ।
ਚੰਗਾ ਮਾਤਾ,
ਚੰਗਾ
ਹਾਂ,
ਫੇਰ ਆਵਾਂਗੇ।
ਚੱਲ ਜਾ ਕੇ ਫੋਨ ਫਾਨ ਕਰ ਲਈ।
ਚੰਗਾ।
ਨਾ ਕਰ ਲਾਂਗੇ।
ਹੁਣ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਨਾ,
ਚੰਗਾ ਭਾਬੀ। ਚੰਗਾ।
ਹੋਰ ਕੱਪੜਾ ਲੀੜਾ ਵੀ
ਜ਼ਿੰਮੇਵਾਰ ਬੰਦਾ ਮੈਂ।
ਹਾਂ ਹਾਂ, ਹੱਕ ਬਣਦਾ।
ਨਹੀਂ ਬਦਲਣ ਦਿੱਤਾ।
ਹੋਰ ਚੰਗਾ ਅਮਰਤ।
ਉਹ ਉਹਨਾਂ ਨੇ ਕੋਈ ਉਹਨਾਂ ਨੇ ਤਾਂ ਕਹਿਤਾ ਸੀਗਾ
ਠੀਕ ਆ ਭੂਆ।
ਚੰਗਾ ਬੇਬੇ।
ਵੀ ਜਿਹਨੇ ਚਿਰ ਆਉਂਦਾ ਨਹੀਂ ਅਸੀਂ ਨਹੀਂ ਕੁਛ ਕਰਦੇ।
ਫਿਰ ਹੁਣ ਤੈਨੂੰ ਪਤਾ ਲੱਗ ਗਿਆ ਮੇਰਾ ਲੀਡਰ ਦਾ।
ਹਾਂ ਹਾਂ ਹਾਂ, ਲੱਗ ਗਿਆ ਲੱਗ ਗਿਆ।
ਚੰਗਾ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਚੰਗਾ ਫੁੱਫੜਾ, ਗੇੜਾ ਗੂੜਾ ਮਾਰਦਾ ਰਹੀਂ।
ਓਏ ਆ ਤੈਨੂੰ ਪਤਾ ਹੀ ਆ, ਲੀਡਰ ਬੰਦੇ ਆਉਂਦੇ ਜਾਂਦੀ ਰਹਾਂਗੇ।
ਚੰਗਾ ਚੰਗਾ।
ਚੰਗਾ ਹੋਇਆ ਬਈ।
ਮਸਾਂ ਬਿਉਂਤ ਬਣਾਈ ਪਈ ਪਈ ਨੇ, ਮਹਾ
ਅੱਛਾ।
ਕਿਵੇਂ ਬੇ?
ਐ ਨਹੀਂ ਜਾਂਦਾ ਇਹ, ਇਹ ਤਾਂ ਸਿਆਪਾ ਕਰਨਾ ਲੱਗੂ। ਫੋਨ ਤਾਂ ਮੇਰੇ ਕੋਲ ਹੀ ਨਹੀਂ, ਲੈਣਾ ਦੇਣਾ ਨਹੀਂ। ਮੈਂ ਆਖਿਆ ਮੈਂ ਐਂ ਕਹਾਂ ਵੀ ਤੈਨੂੰ ਫੋਨ ਆ ਗਿਆ ਵੀ ਤੁਹਾਡੇ ਮਰਗਤ ਹੋ ਗਈ।
ਅੱਛਾ, ਤੈਂ ਗੱਪ ਮਾਰਿਆ।
ਇਹ ਤਾਂ ਮੈਂ ਗੱਪ ਬਣਾਇਆ।
ਅੱਛਾ,
ਚੱਲ ਵਧੀਆ ਹੋਇਆ ਬੇਬੇ।
ਹਾਂ, ਇਹ ਤਾਂ ਫੇਰ ਤੁਰਿਆ। ਮੈਂ ਆਖਿਆ ਜੰਗੀਰ ਕੇ ਮਰਗਤ ਹੋ ਗਈ ਇਹਨਾਂ ਦੇ ਗਵਾਂਢੀ ਦੇ।
ਚੱਲ ਵਧੀਆ ਕਰਿਆ, ਆਪਣਾ ਤਾਂ ਖਰਚ ਹੀ ਬੜਾ ਕਰਾਤਾ ਨੇ, ਖਰਚਾ ਬੜਾ ਹੋ ਗਿਆ ਆਪਣਾ ਨਾਲੇ।
ਕਿੱਥੋਂ ਮੈਂ ਪਿੰਡ ਚ ਵਗ ਗਈ, ਬੁੜੀਆਂ ਮੈਨੂੰ ਇੰਨੀਆਂ ਕਹਿਣ,
ਇਹ ਸਾਰਾ ਪਿੰਡ ਕਹਿਣ ਲੱਗਾ ਗੱਪੀ ਹੈ, ਗੱਪੀ ਹੈ, ਗੱਪੀ ਹੈ, ਗੱਪੀ ਹੈ ਪਰਾਉਣਾ।
ਗੱਪੀ ਪਰਾਉਣਾ ਇਹਨਾਂ ਦਾ, ਗੱਪੀ ਪਰਾਉਣਾ। ਮੈਂ ਤਾਂ ਬੈਠਣਾ ਔਖਾ ਹੋ ਗਿਆ। ਮੈਂ ਬੇਬੇ ਨੂੰ ਆ ਕੇ ਦੱਸਿਆ, ਮੈਂ ਕੋਈ ਸਕੀਮ ਲਾ ਲੈ।
ਮੈਂ ਜਦੋਂ ਦੱਸਿਆ ਮੈਂ ਤਾਂ ਉਦੋਂ ਦੀ ਅੱਗ ਲੱਗੀ ਪਈ ਤੇ ਤਾਂ ਹੁਣ ਪਈ ਪਈ ਨੂੰ ਔੜ ਗਈ ਮੈਨੂੰ। ਮੈਂ ਕਿਹਾ ਇਹ ਐ ਨਹੀਂ ਜਾਂਦਾ ਬਈ, ਇਹਨੂੰ ਤਾਂ ਐਂ ਜਾਂ ਭੇਜਾਂ।
ਚੱਲ ਵਧੀਆ ਕਰਿਆ ਫਿਰ,
ਫੇਰ ਇਹਨੇ ਸਕੀਮ ਲਾਈ ਆ।
ਹੋਰ ਐਂ ਭੇਜਿਆ ਭਾਈ, ਇਹ ਤਾਂ ਮਸਾਂ ਜੂੜ ਵੱਢਿਆ
ਚੱਲ ਵਧੀਆ ਕਰਿਆ।
ਚੱਲ ਚੰਗਾ ਬੇਬੇ, ਮੈਂ ਤਾਂ ਕੰਮ ਕਰਦੀ ਆ।
ਚਲੋ ਆਇਓ ਮੰਮੀ, ਕੰਮ ਧੰਦਾ ਕਰ ਲਓ।
ਉੱਥੇ ਲੈ ਕੇ ਚੱਲੀ ਮੰਜਾ ਕਿ ਇੱਥੇ ਬੈਠੇ ਆ?
ਨਾ ਕਹਿਣ ਚੱਲ ਬੈਠੀ ਆ ਉਰੇ।
ਚੱਲ ਚੰਗਾ,
ਪਏ ਆ ਬੇਬੇ, ਇੱਥੇ ਠੰਡ ਵਧੀਆ ਹਵਾ ਆਈ ਜਾਂਦੀ ਆ।
ਆਹੋ।
ਚੱਲ ਠੀਕ ਆ, ਹੁਣ ਤਾਂ ਆਰਾਮ ਨਾਲ ਪਏ।